ਨੇਹਾ,
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਅੱਛਾ ਠੀਕ ਆ ਭਾਈ, ਵਧੀਆ।
ਕਿਵੇਂ ਲੱਕੀ? ਅੱਛਾ ਅੱਛਾ। ਨੇਹਾ
ਨੇਹਾ ਨੇਹਾ ਉਹ ਉੱਪਰ ਜੇ ਲਾਈ ਆ ਭਾਈ, ਟਿੰਡੇ ਜਿਹੇ ਖੜਾਉਣ ਗਈ ਸੀ। ਕਿਵੇਂ, ਕੰਮ ਸੀ ਕੋਈ?
ਲੈ, ਉਹਦੀ ਭਾਬੀ ਘਰੇ ਆਈ ਆ ਕਿ ਕੰਮ ਵਾਸਤੇ ਹੀ ਆਊਗੀ? ਵਿਆਹ ਤੇ ਨਹੀਂ ਜਾਣਾ ਤੁਸੀਂ?
ਉਹ ਵਿਆਹ ਤੇ ਜਾਣਾਗਾ। ਉਹ ਮੈਂ ਕਿਹਾ ਭਾਈ ਤੁਸੀਂ ਉੱਦੇ ਲੜ ਕੇ ਜੇ ਗਏ ਸੀਗੇ, ਉਹ ਮੈਂ ਕਿਤੇ ਖਰੇ ਗੁੱਸਾ ਨਾ ਕਰਦੇ ਹੋ। ਉਸ ਤੋਂ ਬਾਅਦ ਭਾਈ ਅਸੀਂ ਕਦੇ ਲੜੇ ਨਹੀਂ ਹੈਗੇ ਅੱਜ ਤੱਕ। ਦੇਖ ਆਪਾਂ ਤਾਂ ਕਿਸੇ ਮੂਹਰੇ ਐਵੇਂ ਘੱਟ ਵੱਧ ਗੱਲ ਕਰਦੇ ਨਹੀਂ ਹੈਗੇ। ਜੋ ਅਸੀਂ ਆਪਾਂ ਪਹਿਲਾਂ ਸੀਗੇ, ਹੁਣ ਆਪਾਂ ਕਿਸੇ ਨੂੰ ਕੁਝ ਨਹੀਂ ਬੋਲਦੇ ਹੈਗੇ। ਅਸੀਂ ਤਾਂ ਦੋਨੇ ਜਣੇ ਵਧੀਆ ਰਹਿੰਦੇ ਹੈਗੇ।
ਹਾਂ ਹਾਂ, ਇਹ ਤਾਂ ਮੈਨੂੰ ਦਿਖਦਾ ਬਈ ਵਧੀਆ ਰਹਿੰਦੇ ਹੋ ਤੁਸੀਂ।
ਹਾਂ ਹਾਂ, ਬੈਠੋ ਭਾਈ, ਮੈਂ ਚਾਹ ਬਣਾਉਣਾ ਤੁਹਾਡੇ ਵਾਸਤੇ।
ਸਹੀ ਗੱਲ ਆ, ਤਾਂ ਹੀ ਉਹ ਵਿਚਾਰੀ ਉੱਪਰ ਕੰਮ ਕਰੀ ਜਾਂਦੀ।
ਉਹ ਤਾਂ ਵਿਚਾਰੀ ਕੰਮ ਕਰ ਲੈਂਦੇ, ਚਾਹ ਚੂਹ ਤਾਂ ਮੈਂ ਹੀ ਕਰ ਲੈਣਾ, ਹੁਣ ਕੰਮ ਧੰਦਾ ਤਾਂ ਮੈਂ ਹੀ ਕਰ ਲੈਣਾ ਸਾਰਾ।
ਨਹੀਂ ਨਹੀਂ, ਚਾਹ ਨਹੀਂ ਅਸੀਂ ਪੀਣੀ, ਤੇਰਾ ਬਾਈ ਖੜਾ ਏ ਬਾਹਰ, ਮੈਨੂੰ ਡਿੱਕੀ ਜਾਂਦਾ।
ਫਿਰ ਬੁਲਾ ਲਓ ਨਾ ਉਹਨੂੰ ਬਾਈ ਨੂੰ ਅੰਦਰ, ਇੱਥੇ ਬਾਹਰ ਕਿਉਂ ਖੜਾ?
ਨਹੀਂ ਨਹੀਂ, ਇੰਨਾ ਟਾਈਮ ਕਿੱਥੇ, ਸਾਨੂੰ ਤਾਂ ਐਂ ਸੀ ਤੁਸੀਂ ਤਿਆਰ ਹੋਏ ਪਏ ਹੋਵੋਗੇ।
ਅਸੀਂ ਰਾਏ ਬਣਾਈ ਸੀ ਭਾਈ ਵੀ ਅਸੀਂ ਹੱਥ ਨੇ ਆ ਜਾਂਦੇ, ਹੱਥ ਨੇ ਬੱਸ ਤੇ ਅਸੀਂ ਆ ਜਾਂਗੇ, ਘੰਟਾ ਲਾ ਕੇ ਅਸੀਂ ਤਾਂ ਮੁੜਾਂਗੇ ਫਿਰ। ਸਾਡਾ ਘਰੇ ਨਹੀਂ ਨਾ ਸਰਦਾ ਹੈਗਾ। ਕੱਲੀ ਇਹ ਤੈਨੂੰ ਪਤਾ, ਕੱਲੀ ਇਹ ਜਾਣਾ ਨਹੀਂ ਹੈਗੀ। ਕੱਲੀ ਨੂੰ ਮੈਂ ਤੋਰਦਾ, ਮਤਲਬ ਕੱਲੀ ਇਹ ਊਂ ਨਹੀਂ ਜਾਂਦੀ ਹੈਗੀ, ਕਹਿੰਦੀ ਤੇਰੇ ਬਿਨਾਂ ਮੈਂ ਜਾਣਾ ਨਹੀਂ ਹੈ ਕਿਤੇ।
ਆਹੋ, ਸ਼ੱਕ ਨਹੀਂ ਜਾਣ ਦਿੰਦਾ ਕੱਲੀ ਨੂੰ। ਚੱਲ ਕੋਈ ਗੱਲ ਨਹੀਂ, ਮੈਂ ਨੇਹਾ ਨੂੰ ਮਿਲਿਆ ਵਾਂ ਤੇ ਆ ਜਿਓ ਚੰਗਾ।
ਪੁੱਛ ਲਾ ਪੁੱਛ ਲਾ ਭਾਈ, ਜੇ ਜਾਂਦੀ ਆ ਤਾਂ ਲੈ ਜਾਓ, ਜੇ ਜਾਂਦੀ ਆ ਤਾਂ ਮੈਨੂੰ ਤਾਂ ਕੋਈ ਚੱਕਰ ਨਹੀਂ।
ਨਾ ਨਾ, ਦੋਨੇ ਜਣੇ ਆਏ ਹੋ, ਐ ਕੀ ਹੁਣ।
ਹਾਂ ਹਾਂ, ਦੋਨੇ ਹੀ ਕਹਿਣਾ ਭਾਈ ਮੈਂ। ਤੁਸੀਂ ਮਿਲ ਲਓ, ਕੋਈ ਗੱਲ ਨਹੀਂ।
ਹਾਂ
ਐ ਐ ਥੋੜੀ ਆ, ਆਪਾਂ ਕਿਹੜਾ ਕੋਈ ਸ਼ੱਕ ਕਰਨਾ, ਤੁਹਾਨੂੰ ਪਤਾ ਨਾਲੇ ਹਨਾ, ਤੁਹਾਡਾ ਆਪਦਾ ਪਰਿਵਾਰ ਆ, ਜੇ ਮਰਜ਼ੀ ਰਹੋ।
ਅੱਛਾ, ਹਾਂ, ਨਾ ਨਾ, ਤੂੰ ਸ਼ੱਕ ਕਾਹਨੂੰ? ਹੋਰ ਹੁਣ ਕੌਣ ਸ਼ੱਕ ਕਰਦਾ ਅੱਜ ਕੱਲ, ਸ਼ੱਕ ਨਾ ਕਿਤੇ ਰਿਸ਼ਤੇ ਨਿਭਦੇ ਨੇ।
ਹਾਂ ਹਾਂ, ਸਹੀ ਗੱਲ ਆ ਭਾਈ, ਨਹੀਂ ਨਿਭਦੇ, ਸੱਚੀ ਗੱਲ ਆ, ਸੱਚੀਆਂ ਗੱਲਾਂ ਨੇ, ਕਿ ਸਿਆਣਿਆਂ ਦੀਆਂ ਸੱਚੀਆਂ ਗੱਲਾਂ ਕਹੀਆਂ ਹੋਈਆਂ ਨੇ, ਐਵੇਂ ਤਾਂ ਨਹੀਂ ਕੋਈ ਗੱਲ ਕਹਿ ਜਾਂਦਾ।
ਹੂੰ, ਚੱਲ ਠੀਕ ਹੈ।
ਠੀਕ ਆ ਭਾਈ, ਠੀਕ ਆ। ਹਾਂ, ਨਾਲੇ ਚਾਹ ਪਾਣੀ ਕਹਿ ਦਿਓ ਭਾਈ ਉਹਨੂੰ, ਕੋਈ ਗੱਲ ਨਹੀਂ, ਚਾਹ ਬਣਾ ਦਿਓ।
ਹਾਂ, ਮੈਂ ਨੇਹਾ ਨੂੰ ਨਹੀਂ ਨਹੀਂ, ਚਾਹ ਦੀ ਲੋੜ ਨਹੀਂ, ਮੈਂ ਕੁੜੀ ਨੂੰ ਮਿਲਿਆ ਵਾਂ।
ਠੀਕ ਆ ਭਾਈ, ਠੀਕ ਆ। ਇਹਦੇ ਪੈਂਚਰ ਲਵਾਈ ਲਈਏ ਯਾਰ।
ਨੇਹਾ,
ਹਾਂ ਭਾਬੀ।
ਇਹ ਹਾਂ ਭਾਬੀ ਦੀ ਲੱਗਦੀ, ਨਾ ਮਿਲਣਾ ਨਾ ਗਿਲਣਾ ਤੇਰੀ ਭਾਬੀ ਤੈਨੂੰ ਮਿਲਣ ਆਈ ਆ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਕੀ ਹੋ ਗਿਆ?
ਤੂੰ ਤਾਂ ਬਥੇਰੀ ਬੇਇੱਜ਼ਤੀ ਕਰਕੇ ਭੇਜਿਆ ਸੀ, ਫਿਰ ਵੀ ਮੈਂ ਤੇਰੇ ਘਰੇ ਆ ਗਈ। ਹੱਕ ਤਾਂ ਨਹੀਂ ਬਣਦਾ ਸੀਗਾ। ਨਾਨਕੇ ਆਪਣੇ ਵਿਆਹ ਏ ਤੇ ਤੂੰ ਇੱਥੇ ਬੈਠੀ ਆ ਟਿੰਡੇ ਕੱਢੀ ਜਾਨੀ ਆ।
ਉਹ ਫਿਰ ਮੈਂ ਹੁਣ ਇਹਨਾਂ ਤੋਂ ਬਿਨਾਂ ਕਿਵੇਂ ਜਾਊਂਗੀ?
ਹਾਏ, ਤੂੰ ਤਾਂ ਤਿਆਰ ਵੀ ਨਹੀਂ ਹੋਈ ਹੈਗੀ, ਤੇਰਾ ਵੀਰੇ ਤਾਂ ਗੱਡੀ ਖੜਾ ਹੀ ਖੜਾ।
ਨਾ, ਤਿਆਰ ਨੂੰ ਤਾਂ ਕੀ ਹੈ, ਮੈਂ ਤਾਂ ਹੀ ਵਗ ਜੂੰਗੀ, ਕੋਈ ਨਹੀਂ।
ਐ ਨਹੀਂ ਜਾਣਾ ਹੈਗਾ, ਚੱਜ ਦੇ ਕੱਪੜੇ ਪਾ ਜੀ, ਜਿਹੜੀ ਤੈਨੂੰ ਡਰੈਸ ਲੈ ਕੇ ਦਿੱਤੀ ਸੀ ਉਹ ਪਾਏ।
ਨਾ ਨਾ, ਉਹ ਨਹੀਂ, ਇਹ ਮੈਨੂੰ ਪਾਉਣ ਨਹੀਂ ਦਿੰਦੇ।
ਕੁਛ ਨਹੀਂ ਹੁੰਦਾ, ਬੋਲਣ ਦੇ ਸਹੀ ਇਹਨੂੰ, ਇਹਦੇ ਛਿੱਤਰ ਵੀ ਲਾਵਾਂਗੇ, ਅਸੀਂ ਖੜੇ ਆ। ਮੇਰੀ ਗੱਲ ਸੁਣ, ਫਿਰ ਤੂੰ ਤਾਂ ਲੇਟ ਵਾਲੀ ਹੋ ਜਾਏਂਗੀ ਹਨਾ।
ਕੋਈ ਨਹੀਂ, ਫਿਰ ਤੁਸੀਂ ਵਗ ਜਾਓ, ਮੈਂ ਆ ਜਾਊਂਗੀ ਆਪੇ।
ਆ ਵੀ ਜਾਏਂਗੀ?
ਹਾਂ ਹਾਂ, ਆ ਜਾਊਂਗੀ, ਕੋਈ ਨਹੀਂ।
ਨੇਹਾ, ਮਾਮੇ ਵਰਗੇ ਸਾਰੇ ਗਾਲਾਂ ਕੱਢਣਗੇ ਤੇ ਲੈ ਬੇਇੱਜ਼ਤੀ ਨਾ ਕਰਾ ਦੀ।
ਨਾ ਕੋਈ ਨਹੀਂ ਭਾਬੀ, ਮੈਂ ਆ ਜਾਊਂਗੀ। ਤੁਸੀਂ ਹਾਂ ਹਾਂ, ਵਗ ਜਾਓ ਤੁਸੀਂ, ਕੋਈ ਨਾ।
ਪੱਕਾ ਜਾਵਾਂ? ਪੱਕਾ?
ਹਾਂ ਹਾਂ, ਵਗ ਜਾਓ।
ਮੇਰੇ ਛੱਡ ਕੇ ਜਾਣ ਨੂੰ ਜੀ ਤਾਂ ਨਹੀਂ ਕਰਦਾ ਨੇਹਾ, ਪਰ ਆ ਜੀ ਚੰਗਾ, ਮੈਂ ਤੈਨੂੰ ਬਾਰ-ਬਾਰ ਕਹਿਨੀ ਆ।
ਨਾ ਨਾ, ਆ ਜਾਊਂਗੀ ਮੈਂ, ਕੋਈ ਨਹੀਂ, ਤੁਸੀਂ ਵਗ ਜਾਓ, ਤੁਸੀਂ ਦੇਖੋ ਵਿਆਹ।
ਜੇ ਜੇ ਇਹ ਆਉਂਦਾ ਹੋਇਆ ਠੀਕ ਆ, ਨਹੀਂ ਲੋੜ ਨਹੀਂ, ਸਿੱਧਾ ਸਾਨੂੰ ਫੋਨ ਕਰਦੀ, ਆਪੇ ਲੈ ਜਾਂਗੇ ਤੈਨੂੰ।
ਠੀਕ ਆ।
ਹਾਂ, ਤਿਆਰ ਹੋ ਜਾ ਹੁਣ, ਇਹਨਾਂ ਨੂੰ ਛੱਡ ਦੇ ਖਹਿੜਾ।
ਹਾਂ, ਬਸ ਥੋੜੇ ਜਿਹਾ ਰਹਿ ਗਏ, ਕੋਈ ਨਹੀਂ।
ਹੋਰ ਇਹਨਾਂ ਦੀ ਉਰੇ ਤੂੰ ਗੋਲਣ ਬਣੀ ਪਈ ਆ।
ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ, ਤੇਰਾ ਵੀਰਾ ਗਾਲਾਂ ਕੱਢੂਗਾ।
ਹਮ, ਠੀਕ ਚੰਗਾ। ਲੈ ਭਾਬੀ ਤਾਂ ਮੈਨੂੰ ਕਹਿ ਗਈ ਵੀ ਵਿਆਹ ਤੇ ਜਾਵਾਂਗੇ, ਮੈਂ ਤਾਂ ਇਹਨਾਂ ਨੂੰ ਪੁੱਛਿਆ ਵੀ ਨਹੀਂ।
ਕੀ ਸੋਚੀ ਜਾਨੀ ਆ?
ਨਾ ਕੀ ਹੋ ਗਿਆ, ਮੁੜ ਕਾਹਤੋਂ ਆਏ?
ਉਹ ਮੈਂ ਕਹਿੰਦੀ ਸੀਗੀ ਮੈਨੂੰ ਇੱਕ ਤਾਂ ਪਾਣੀ ਦੀ ਬੋਤਲ ਫੜਾ ਦੀ, ਮੈਂ ਪਾਣੀ ਦੀ ਬੋਤਲ ਲਿਆਉਣਾ ਭੁੱਲ ਗਈ। ਤੇ ਮੈਂ ਐਂ ਕਹਿੰਦੀ ਆ ਵੀ ਮੈਂ ਅੱਧਾ ਘੰਟਾ ਬਹਿ ਜਾਂਦੀ ਆ, ਡੀਕ ਲੈਨੀ ਆ।
ਕਿਉਂ?
ਲੈ
ਆ ਜਾਊਂਗੀ ਮੈਂ।
ਨੇਹਾ ਗੱਡੀ ਆਈ ਹੈ ਘਰੇ, ਕਿਉਂ ਗੱਡੀ ਮੋੜਦੀ? ਹੁਣ ਆਪਾਂ ਗੱਡੀ 'ਚ ਵਗ ਚੱਲਦੇ ਆ।
ਉਹ ਤਾਂ ਭਾਬੀ ਠੀਕ ਆ, ਪਰ ਘਰ ਦੇ ਕੰਮ ਨਾ ਸਾਰੇ ਪਏ ਨੇ ਹਲੇ, ਐ ਮੈਂ ਛੱਡ ਕੇ ਨਹੀਂ ਜਾ ਸਕਦੀ।
ਅਹ ਮੈਂ ਕਹਿੰਦੀ ਸੀ ਨੇਹਾ, ਊਂ ਤਾਂ ਤੇਰਾ ਪ੍ਰਾਹੁਣਾ ਮੇਰੇ ਸਾਹਮਣੇ ਠੀਕ ਜਿਹਾ ਬੋਲਿਆ ਹਨਾ, ਵਧੀਆ ਬੋਲਿਆ।
ਅੱਛਾ।
ਮੈਂ ਹਾਂ ਹਾਂ, ਮੈਂ ਕਿਹਾ ਨੇਹਾ ਵਿਆਹ ਤੇ ਜਾਊਗੀ? ਕਹਿੰਦਾ ਹਾਂ ਹਾਂ ਜ਼ਰੂਰ ਜਾਵਾਂਗੇ, ਜਾਊਗੀ ਕਿਉਂ ਨਹੀਂ।
ਅੱਛਾ।
ਤੇ ਮੈਂ ਕਹਿੰਦੀ ਆ ਨੇਹਾ, ਮੈਨੂੰ ਯਕੀਨ ਨਹੀਂ ਹੈਗਾ ਤੇ ਅੱਜ ਵੀ ਇਹ ਬੰਦਾ ਨਾਟਕ ਹੀ ਕਰਦਾ। ਸੌਖੀ ਰਹੇਂਗੀ, ਨਿਬੇੜ ਲਾ। ਅੱਜ ਤੇਰੇ ਕੋਲ ਬਹਾਨਾ ਫੇਰ ਹੈਗਾ, ਚੁੱਪ ਕਰਕੇ ਕੱਪੜੇ ਪਾ ਕੇ ਨਾ ਗੱਡੀ 'ਚ ਬਹਿ ਜਾ।
ਨਾ ਨਾ ਕੋਈ ਨਾ, ਹੁਣ ਤਾਂ ਠੀਕ ਆ, ਅੱਗੇ ਨਾਲੋਂ ਫਰਕ ਆ।
ਮੰਨ ਲੈ ਨੇਹਾ, ਜਮਾ ਠੀਕ ਰਹਿੰਦਾ।
ਹਾਂ ਹਾਂ ਕੋਈ ਨਹੀਂ, ਮੈਂ ਆਉਣੀ ਆ ਤਿਆਰ ਹੋ ਕੇ ਆਉਂਗੀ ਮੈਂ।
ਅੜੀਏ ਕੁੱਤੇ ਦੀ ਪੂੰਛ ਕਦੇ ਸਿੱਧੀ ਤਾਂ ਹੋਈ ਨਹੀਂ ਹੈਗੀ।
ਕੁਛ ਨਹੀਂ ਹੁੰਦਾ।
ਤੇਰੇ ਯਾਦ ਨੇ ਤੈਨੂੰ ਕਿਹੜੇ ਕੱਪੜੇ ਦਿੱਤੇ ਸੀਗੇ, ਪਸੰਦ ਵੀ ਆ ਉਹ ਤੈਨੂੰ, ਉਹੀ ਪਾਇਆ ਈ।
ਚੰਗਾ।
ਆ ਸੂਟ ਸਾਟ ਜਾ ਪਾ ਕੇ ਆਉਣ ਦੀ ਲੋੜ ਨਹੀਂ ਹੈਗੀ ਹੁਣ, ਮੇਰਾ ਤਾਂ ਸਰਦਾ ਨਹੀਂ, ਮੇਰੇ ਤਾਂ ਹੋ ਗਏ ਦੇਖ ਸਹੁਰੇ, ਮਾਮੇ ਸਹੁਰੇ, ਤੇਰੇ ਤਾਂ ਨਾਨਕੇ ਨੇ।
ਚਲ ਕੋਈ ਨਹੀਂ, ਆ ਆਉਂਗੀ।
ਆ ਜੀ ਟਾਈਮ ਨਾਲ।
ਹਾਂ ਹਾਂ ਚੰਗਾ।
ਮੈਂ ਤਾਂ ਕਹਿੰਦੀ ਸੀ ਨਾਲ ਹੀ ਚੱਲ ਪੈਂਦੀ ਅੜੀਏ।
ਕੱਲ੍ਹ ਨੂੰ ਫਿਰ ਮੈਂ ਤਿਆਰ ਵੀ ਨਹੀਂ ਹੋਈ, ਕੰਮ ਵੀ ਪਏ ਨੇ, ਨਾਲੇ ਫਿਰ ਇਹ ਆ ਜਾਣ ਨਾ, ਅਸੀਂ ਦੋਨੇ ਆਵਾਂਗੇ ਮੈਂ।
ਥੱਲੇ ਤਾਂ ਫਿਰਦਾ ਏ।
ਕੋਈ ਨਹੀਂ ਫਿਰ ਆ ਤਾਂ ਜਾਣ ਦੇ।
ਚੱਲ ਚੰਗਾ ਫਿਰ ਮੈਂ ਜਾਵਾਂ,
ਹੂੰ ਆ ਜਾਊਂਗੀ ਮੈਂ।
ਆ ਜੀ।
ਹੁਣ ਕੀ ਕਰਾਂ, ਚੱਲ ਕੋਈ ਨਹੀਂ, ਇਹਨਾਂ ਨੂੰ ਆ ਜਾਣ ਦੇ, ਉਹਨਾਂ ਟਾਈਮ 'ਚ ਮੈਂ ਤਿਆਰ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ।
ਮੈਂ ਤੁਹਾਡੇ ਬੰਨੀ ਹੋਈ ਆ ਰਹੀ ਸੀਗੀ।
ਉਹ ਮੈਂ ਭਾਈ ਤੁਹਾਡੇ ਘਰ ਵੱਲ ਜਾ ਰਿਹਾ ਸੀਗਾ।
ਅੱਛਾ, ਕੀ ਕੰਮ ਸੀ ਬਾਈ?
ਉਹ ਕੁਛ ਨਹੀਂ ਭਾਈ, ਉਹ ਆਪਣੀ ਨੇਹਾ ਨੇ ਵਿਆਹ ਜਾ ਜਾਣਾਗਾ, ਉਹ ਮੈਂ ਕਿਹਾ ਤੁਸੀਂ ਵੀ ਜਾਓਗੇ, ਉਹਦੇ ਨਾਲ ਵਗ ਜਾਓ।
ਅੱਛਾ ਬਾਈ, ਮੈਨੂੰ ਰੀਤ ਦਾ ਹੀ ਫੋਨ ਆਇਆ ਸੀਗਾ, ਚਾਰ ਪੰਜ ਫੋਨ ਆ ਗਏ। ਕਹਿੰਦੀ ਸਵੇਰੇ ਉਦੋਂ ਉਹ ਤਿਆਰ ਨਹੀਂ ਸੀ ਜਦੋਂ ਆਏ ਆ, ਵੀ ਤੂੰ ਘਰੇ ਜਾ ਕੇ ਤੇ ਉਹਨੂੰ ਨਾਲ ਲੈ ਕੇ ਆ।
ਉਹ ਹਾਂ ਭਾਈ ਆਈ ਸੀਗੀ ਉਦੋਂ ਉਹ ਉਦੋਂ ਉਹ ਤਿਆਰ ਤੂਰ ਨਹੀਂ ਹੋਣੀ ਹੈਗੀ ਕਿਤੇ। ਉਹ ਭਾਈ ਇੱਕ ਤਾਂ ਕੱਪੜਾ ਲੀੜਾ ਦੇਖ ਕੇ ਨਹੀਂ ਪਾਉਂਦੀ ਹੈਗੀ, ਉਹ ਕੱਪੜਾ ਲੀੜਾ ਦੂਜਾ ਪਾਈ ਬੈਠੀ ਸੀਗੀ, ਪੈਂਟ ਸ਼ਰਟ ਜੀ।
ਹਾਂ। ਚੱਲ ਕੋਈ ਨਾ ਬਾਈ, ਨਾਲੇ ਮਾਮੇ ਦੇ ਜਵਾਕਾਂ ਦਾ ਵਿਆਹ ਗਾ ਹਨਾ, ਰਿਸ਼ਤੇਦਾਰੀ ਹੈਗੀ ਮੇਨ, ਮਾਸੀ ਵਰਗੇ ਸਾਰੇ ਆਏ ਹੋਏ ਨੇ, ਡੀਕੀ ਜਾਂਦੇ ਨੇ ਉਹਨੂੰ।
ਉਹ ਭਾਈ ਰਿਸ਼ਤੇਦਾਰੀ ਦੇ ਮੂੰਹ ਨੂੰ ਤਾਂ ਕਹਿਣਾਗਾ, ਉਹ ਪਾਟੇ ਚਿੱਟੇ ਜੇ ਸੋਹਣੇ ਨਹੀਂ ਲੱਗਦੇ ਹੈਗੇ, ਦੇਖਣ ਵਾਲਾ ਬੰਦਾ ਖਰੇ ਪਤਾ ਨਹੀਂ ਕੀ ਕਹਿੰਦਾ ਹੋਊਗਾ ਵੀ ਇਹੋ ਜਿਹੇ ਪਾਉਂਦੀ ਹੈ, ਇੱਜ਼ਤਦਾਰ ਨਹੀਂ ਹੈਗੀ।
ਲੈ, ਕੋਈ ਨਾ ਵੀਰੇ, ਚੱਲ ਨਿਆਣੀ ਆ, ਸਮਝਾ ਦਾਂਗੇ ਉਹਨੂੰ। ਤੁਸੀਂ ਆਪਦਾ ਵਧੀਆ ਰਿਹਾ ਕਰੋ।
ਉਹ ਭਾਈ ਮੈਂ ਤਾਂ ਵਧੀਆ ਹੀ ਰਹਿਣਾ, ਪਰ ਉਹ ਨਾ ਕੰਮ ਹੀ ਇਹੋ ਜਿਹੇ ਕਰ ਦਿੰਦੀ ਆ ਵੀ ਮੈਂ ਕੁਛ ਕਰ ਨਹੀਂ ਸਕਦਾ। ਫਿਰ ਦੇਖਣ ਵਾਲੇ ਬੰਦੇ ਨੂੰ ਖਰੇ ਐਂ ਲੱਗਦਾ ਵੀ ਲੜਦਾਗਾ। ਹੁਣ ਭਾਈ ਲੜਦੇ ਲੜਦੇ ਤੂੰ ਸੌ ਵਾਰ ਆਈ ਆ, ਦੇਖ ਗੁੱਸੇ 'ਚ ਮੈਂ ਤਾਂ ਬੋਲਿਆ ਜਾਂਦਾਗਾ ਮੈਂ ਤਾਂ ਫਿਰ।
ਨਾ ਚੱਲ ਕੋਈ ਨਾ ਬਾਈ, ਸਾਨੂੰ ਤਾਂ ਕਾਹਦਾ ਗੁੱਸਾ, ਫੇਰ ਕੀ ਅਜੇ ਬੋਲ ਰਹੇ ਨਾ, ਭਾਈ ਆ ਤੂੰ ਮੇਰਾ, ਮੈਨੂੰ ਨੀ ਇਸ ਗੱਲ ਦਾ ਵੀਰੇ ਕੋਈ ਗੁੱਸਾ ਹੈਗਾ ਗਾ।
ਉਹ ਤਾਂ ਭਾਈ ਕੋਈ ਗੱਲ ਨਹੀਂ, ਉਹ ਤਾਂ ਗੱਲ ਕੋਈ ਵੱਡੀ ਨਹੀਂ ਹੈਗੀ। ਪਰ ਭਾਈ ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਭਾਵੇਂ ਮੈਨੂੰ ਕੋਈ ਮਰਜ਼ੀ ਸਮਝੋ, ਪਰ ਭਾਈ ਰਹੋ ਦੇਖ ਬੁੜੀਆਂ ਵਾਲੀ ਸਾਈਡ, ਠੀਕ ਆ?
ਕਿਉਂਕਿ ਰਿਸ਼ਤੇਦਾਰ ਅੱਜ ਕੱਲ੍ਹ ਮੰਡੀਰ ਤੇ ਮੈਨੂੰ ਯਕੀਨ ਨਹੀਂ ਹੈਗਾ, ਸ਼ਰਾਬ ਸਲਾ ਬਾਹਲਾ ਪੀਂਦੀ ਆ, ਉਹਨੂੰ ਉੱਧਰ ਜਾਣ ਜੂਣ ਨਾ ਦਿਓ, ਠੀਕ ਆ?
ਭਾਈ ਉੱਥੇ ਤਾਂ ਸਾਰੇ ਆਪਦੇ ਹੀ ਨੇ ਭੈਣ ਭਾਈ, ਉੱਥੇ ਕਿਹੜਾ ਕੋਈ ਬਗਾਨਾ ਹੋਊ।
ਉਹ ਭਾਈ ਉਹ ਭਾਈ ਆ
ਹਾਂ ਮੰਨੀ ਗੱਲ, ਪ੍ਰਾਹੁਣੇ ਤਰਾਉਣੇ ਹੋਣਗੇ, ਉਹਨਾਂ 'ਚ ਉਹ ਨਹੀਂ ਜਾਂਦੀ। ਬਾਕੀ ਆਪਣੀ ਨੇਹਾ ਤਾਂ ਆਪ ਹੀ ਬਹੁਤ ਸਿਆਣੀ ਹੈਗੀ।
ਉਹ ਭਾਈ ਸਿਆਣੀ ਤਾਂ ਬਹੁਤ ਹੈ, ਸਿਆਣੀ ਦਾ ਤਾਂ ਮੈਨੂੰ ਪਤਾ, ਪਰ ਭਾਈ ਦੇਖ ਆਪਣੀ ਨੇਹਾ ਤੇ ਆਪਾਂ ਨੂੰ ਯਕੀਨ ਆ ਹਨਾ, ਦੂਜੇ ਬੰਦੇ ਤੇ ਯਕੀਨ ਨਹੀਂ ਨਾ ਹੈਗਾ ਮੂਹਰਲੇ ਤੇ, ਕੋਈ ਸ਼ਰਾਬੀ ਬਰਾਬੀ ਆ ਹਨਾ, ਕੋਈ ਐਵੇਂ ਛੇੜ ਕਰ ਗਿਆ ਜਾਂ ਆਪਣੇ ਤੇ ਦੇਖ ਜਰਿਆ ਨਹੀਂ ਜਾਂਦਾ, ਆਪਾਂ ਤਾਂ ਹਿਸਾਬ ਦੂਜੇ ਹਿਸਾਬ ਦੇ ਬੰਦੇ ਆ ਸਿੱਧਾ।
ਫਿਰ ਭਾਈ ਤੂੰ ਨਾਲ ਹੀ ਚੱਲ ਵੜਦਾ।
ਨਾਲ ਭਾਈ ਮੈਂ ਜਾਂ ਨਾਲ ਭਾਈ ਮੈਨੂੰ ਲੈ ਕੇ ਨਹੀਂ ਜਾਂਦੀ, ਮੈਂ ਤੈਨੂੰ ਸੱਚੀ ਗੱਲ ਦੱਸਦਾ, ਅੱਜ ਤੇਰੇ ਕੋਲ ਗੱਲ ਕਰਦਾ ਮੈਂ ਤਾਂ।
ਕਿਉਂ, ਕਾਹਤੋਂ ਨਹੀਂ ਲੈ ਕੇ ਜਾਂਦੇ?
ਮੈਨੂੰ ਮੈਨੂੰ ਕਹਿੰਦੀ ਤੂੰ ਵੱਡੀ ਉਮਰ ਦਾ ਹੈਗਾ, ਤੇਰੇ ਨਾਲ ਮੈਂ ਰਹਿਣਾ ਨਹੀਂ ਹੈਗਾ।
ਇੰਨਾ ਟਾਈਮ ਹੋ ਗਿਆ, ਆਏ ਨਹੀਂ ਹੈਗੇ, ਮੈਂ ਬੈਠੀ ਵੇਟ ਕਰੀ ਜਾਂਦੀ।
ਉਹ ਮੈਂ ਐਂ ਕਹਿੰਦਾ ਸੀ,
ਹਾਂਜੀ,
ਆ ਕੀ ਪਾ ਰੱਖਿਆ?
ਕੱਪੜੇ ਪਾਏ ਨੇ।
ਹਾਏ ਓ ਮੇਰਾ ਰੱਬਾ, ਆਹੀ ਜਲੂਸ ਕੱਢਣਾ ਬਾਕੀ ਸੀਗਾ ਬਸ।
ਜਲੂਸ ਥੋੜੀ ਆ, ਇਹਨੂੰ ਟ੍ਰੈਂਡ ਕਹਿੰਦੇ ਨੇ।
ਕਾਹਦਾ ਟ੍ਰੈਂਡ ਆ ਇਹ? ਆ ਪੱਟ ਦੇਖੀ ਨਾ ਸ਼ਰਮ ਲਕੋ ਇਹਨੂੰ ਚੁੰਨੀ ਚਾਨੀ ਲੈ ਤੇ।
ਲੈ ਦੱਸ, ਪਾਟੀ ਨੇ ਬੰਦਿਆਂ ਦੇ ਕਿਹੜਾ ਹੁੰਦੇ ਨਹੀਂ, ਕੱਛੇ ਪਾ ਪਾ ਕੇ ਫਿਰਦੇ ਰਹਿੰਦੇ ਨੇ।
ਆਹੋ ਬਸ ਆਹੀ ਗੱਲ ਜਾਣਦੀ ਆ, ਆਹੀ ਤਾਂ ਦਿਖਾਉਣੀ ਚਾਹੁੰਦੀ ਆ ਲੋਕਾਂ ਨੂੰ ਵੀ ਸਾਰੇ ਗਵਾਂਢ ਦੇ ਮੁੰਡੇ ਮੇਰੇ ਮਗਰ ਲੱਗ ਜਾਣ। ਛੱਡ ਦਿਆ ਕਰ ਇਹੋ ਜਿਹੇ ਕੰਮਾਂ।
ਰੱਬ ਨੇ ਪਤਾ ਨਹੀਂ ਤੁਹਾਡਾ ਦਿਮਾਗ ਕਿਹੋ ਜਿਹਾ ਦਿੱਤਾ, ਸੱਚੀ ਪਤਾ ਨਹੀਂ ਕਿਹੋ ਜਿਹਾ ਦਿਮਾਗ ਦਿੱਤਾ।
ਚੰਗੀ ਭਲੀ ਇੱਥੇ ਸੂਟ 'ਚ ਬੈਠੀ ਸੀ, ਆ ਟੀਂਡੇ ਤੇ ਲਾਇਆ ਸੀਗਾ ਤੈਨੂੰ। ਕੌਣ ਤੈਨੂੰ ਪੁੱਠੀ ਭਾਰਤ ਪਟਾ ਕੇ ਗਿਆ? ਪਾਲਿਆ ਆਹ ਚੋਛੇ ਮੋਛੇ ਜੇ।
ਉਹ ਤਾਂ ਮੇਰੀ ਭਾਬੀ ਆਈ ਸੀ, ਉਹ ਮੈਨੂੰ ਕਹਿੰਦੀ ਤੈਨੂੰ ਨਵੇਂ ਕੱਪੜੇ ਲੈ ਕੇ ਦਿੱਤੇ ਸੀ ਨਾ
ਜਾਣਦਾ ਮੈਂ ਭਾਬੀ ਨੂੰ, ਉਹੀ ਭਾਬੀ ਇਹ ਜਿਹੜੀ ਉਹਦੇ ਆਪਣਾ ਘਰ ਤੜਾਉਣ ਨੂੰ ਫਿਰਦੀ ਸੀਗੀ।
ਤੇ ਉਹੀ ਤੁਸੀਂ ਹੋ ਜਿਹੜੇ ਨਖਰੇ ਕਰਦੇ ਸੀ ਮੂਹਰੇ ਵੀ ਮੈਂ ਸਪਰੇਅ ਪੀਣਾ, ਵੀ ਮੈਂ ਸਪਰੇਅ ਪੀਣਾ।
ਮੈਂ ਕੀ ਨਖਰਾ ਕੀਤਾਗਾ? ਕੀ ਨਖਰਾ ਕੀਤਾ ਮੈਂ? ਸਪਰੇਅ ਪੀਣਾ ਨਾਲੇ ਹੋਰ, ਉਹ ਨਖਰਾ ਨਹੀਂ ਸੀਗਾ, ਸੱਚਾਈ ਸੀਗੀ।
ਚੱਲ ਤੁਸੀਂ ਕੱਪੜੇ ਬਦਲੋ, ਵਿਆਹ ਤੇ ਜਾਣਾ।
ਕੋ ਕੋਈ ਗੱਲ ਨਹੀਂ, ਵਗ ਜਾਂਗੇ ਵਿਆਹ ਤੇ ਵੀ, ਟੈਨਸ਼ਨ ਨਾ ਲੈ ਤੂੰ।
ਵਗ ਜਾਂਗੇ, ਸਾਰੇ ਆ ਰਹੇ ਨੇ ਉੱਥੇ, ਮੇਰੇ ਨਾਨਕੇ ਕੀ ਕਹਿਣਗੇ ਵੀ ਆਈ ਨਹੀਂ ਸਾਡੀ ਕੁੜੀ ਹਾਲੇ ਤੱਕ।
ਹਾਂ ਫਿਰ ਜ਼ਰੂਰੀ ਥੋੜੀ ਆ ਪਹਿਲਾਂ ਉੱਥੇ ਜਾਣਾਗਾ, ਪਹਿਲਾਂ ਜਾ ਕੇ ਉੱਥੇ ਕੀ ਕੀ ਦਿਖਾਉਣਾ ਕਿਸੇ ਨੂੰ?
ਹਰ ਵਾਰੀ ਆਹੀ ਹੁੰਦਾ ਹੈਗਾ, ਕਿਸੇ ਦੇ ਘਰੇ ਵਗ ਜਾਓ ਤਾਂ ਵੀ ਕੁਛ ਦਿਖਾਉਣਾ ਹੁੰਦਾ।
ਉਹ ਜਿਹੜੇ ਹਿਸਾਬ ਨਾਲ ਆਹ ਪੈਂਟਾਂ ਪਾ ਰੱਖੇ ਨੇ, ਦਿਖਾਉਣੀ ਹੋਊਗਾ ਕੁਛ। ਆਪਦਾ ਘਰ ਵਾਲਾ ਤਾਂ ਹੁਣ ਬੁਰਾ ਲੱਗਦਾਗਾ। ਜੇ ਤੈਨੂੰ ਮੇਰੀ ਕਚਾਈ ਆਉਂਦੀ ਹੈ ਨਾ, ਮੈਂ ਜਾਂਦਾ ਹੀ ਨਹੀਂ, ਛੱਡ ਪਰਾਂ, ਰਹਿਣ ਦੇ, ਮੈਂ ਤਾਂ ਜਾਂਦਾ ਹੀ ਨਹੀਂ, ਰਹਿਣ ਦੇ ਯਾਰ।
ਮੈਨੂੰ ਤਾਂ ਸਮਝ ਨਹੀਂ। ਲੈ ਮੈਂ ਤਾਂ ਸਗੋਂ ਆਪ ਕਿਹਾ ਵੀ ਵਿਆਹ ਤੇ ਚੱਲੀਏ,
ਹਾਂ ਉੱਥੇ ਕਹਿ ਦੀ ਲੋਕਾਂ ਕੋਲੇ ਗੱਪ ਮਾਰਦੀ ਵੀ ਹਾਂ ਇਹ ਤਾਂ ਮੇਰਾ ਸਹੁਰਾ ਹੈਗਾ, ਉਹ ਤਾਂ ਝੂਠ ਬੋਲਦੀ ਸਾਰਿਆਂ ਨੂੰ। ਚੰਗਾ ਤਾਂ ਇਹ ਤਾਂ ਦੂਰ ਦੂਰ ਰਹਿੰਦੀ ਹੈ ਮੇਰੇ ਤੋਂ, ਪਿੰਡ 'ਚ ਕਈ ਵਾਰ ਜੋ ਵਾਰ ਤੇਰੇ ਪੈਸੇ ਕਢਾ ਕੇ ਲੈ ਕੇ ਆਇਆ ਖਾਤੇ 'ਚੋਂ, ਦੂਰ ਹੋ ਕੇ ਖੜ ਜੂਗੀ ਕਿ ਕੋਈ ਐ ਨਾ ਕਹਦੇ ਵੀ ਇਹਦੇ ਨਾਲ ਕੋਈ ਰਿਸ਼ਤਾ ਇਹਦਾ।
ਤੁਸੀਂ ਉਹੀ ਕਹਿੰਦੇ ਹੁੰਦੇ ਹੋ ਤੀਵੀਂ ਮਰਦ ਦੇ ਨਾਲ ਨਹੀਂ ਤੁਰਦੀ, ਪਿੱਛੇ ਹੋ ਕੇ ਤੁਰਿਆ ਕਰ।
ਪਿੱਛੇ ਹੋ ਕੇ ਤੁਰਿਆ ਕਰਨ ਵਾਲੇ ਹੋਰ ਫਲਾਨਾ।
ਹੁਣ ਜੇ ਮੈਂ ਪਿੱਛੇ ਹੋ ਕੇ ਤੁਰਦੀ ਆ ਮੈਂ ਤਾਂ ਮਾੜੀ ਆ, ਹੈ ਗੱਲਾਂ 'ਚ ਗੱਲ ਹੈ ਕੋਈ ਇਹ?
ਤੂੰ ਤਾਂ ਬਦਨਾਮੀ ਕਰਵਾਤੀ ਮੇਰੀ ਪਿੰਡ ਦੇ ਵਿੱਚ। ਮੈਂ ਤਾਂ ਤਾਂ ਗਾਲਾਂ ਦਿੰਦਾ ਮੇਰੇ ਫੁੱਫੜ ਨੂੰ ਰੋਜ਼ ਹੱਥ ਨੇ ਤੜਕੇ ਵੀ ਮੇਰਾ ਕਿੱਥੋਂ ਪੰਗਾ ਕਰਾਤਾ ਇਹ।
ਬਦਨਾਮੀ? ਮੈਂ ਕੀ ਬਦਨਾਮੀ ਕਰਾਤੀ ਹੈ?
ਓਏ ਆ ਬਦਨਾਮੀ ਨਾਲੋਂ ਘੱਟ ਹੈ, ਹੋਰ ਕੀ ਹੈ ਇਹ?
ਕੁੜੀਆਂ ਕੱਪੜੇ ਨਹੀਂ ਪਾਉਂਦੀਆਂ ਹੈਗੀਆਂ ਇਹੋ ਜਿਹੇ, ਐਦੂ ਛੋਟੇ ਛੋਟੇ ਪਾ ਲੈਂਦੀਆਂ ਨੇਗੀਆਂ।
ਮੈਨੂੰ ਇਹੋ ਜਿਹੀਆਂ ਕੁੜੀਆਂ ਪਸੰਦ ਨਹੀਂ ਹੈਗੀਆਂ, ਤੈਨੂੰ ਗੱਲ ਸਿੱਧੀ ਦੱਸਦਾ ਨੇਹਾ। ਇਹ ਗੱਲ ਪਿੱਛੇ ਆਪਣੀ ਕਿੰਨੇ ਵਾਰ ਲੜਾਈ ਹੋਈ ਆ। ਤੂੰ ਕਿਉਂ ਮੈਨੂੰ ਤਲਾਕ ਤੇ ਲਿਆਉਣੀ ਆ? ਮੈਂ ਤਲਾਕ ਕੀ ਕਰਾਂ ਮੈਂ?
ਆਹੀ ਕਸਰ ਰਹਿ ਗਈ ਸਗੋਂ।
ਪੈਸੇ ਤਾਂ ਤੂੰ ਭਾਲਦੀ ਆ ਵੀ ਤਲਾਕ ਦੇ ਦੇ, ਮੇਰਾ ਖਹਿੜਾ ਛੱਡ ਦੇ।
ਲੈ
ਅੱਧਾ ਬੁੜੇ ਤੋਂ ਮੈਂ ਕੀ ਕਰਾਉਣਾਗਾ, ਸੱਚੀ ਗੱਲ ਆ।
ਪਤਾ ਨਹੀਂ ਤੁਹਾਡੇ ਮਾਈਂਡ 'ਚ ਇਹੋ ਜਿਹਾ ਕੁਛ ਹੀ ਕਿਉਂ ਚੱਲਦਾ ਰਹਿੰਦਾ ਵੀ ਇਹ ਐਂ ਸੋਚਦੀ ਹੋਊ ਮੈਂ ਵੱਡੀ ਉਮਰ ਦਾ ਵੱਡ। ਮੈਂ ਤਾਂ ਤੁਹਾਨੂੰ ਕਿਹਾ ਨਹੀਂ ਕਦੇ, ਤੁਸੀਂ ਆਪਦੇ ਮੂੰਹੋਂ ਹੀ ਮੇਰੇ ਦਿਮਾਗ 'ਚ ਨਾ ਇਹ ਕੀੜਾ ਭਰ ਦਿੰਦੇ ਹੋ ਵੀ ਹਾਂ ਤੂੰ ਵੱਡੀ ਉਮਰ ਦੇ ਨਾਲ ਰਹਿੰਦੀ ਆ।
ਕੀੜਾ ਭਰ ਦੇਣ ਨਾਲੇ ਹੋਰ। ਜੇ ਤੂੰ ਸਹੀ ਹੁੰਦੀ ਨਾ, ਮੈਨੂੰ ਇੱਕ ਵਾਰ ਪੁੱਛਦੀ ਆਹ ਕੱਪੜੇ ਪਾਉਣ ਤੋਂ ਪਹਿਲਾਂ ਵੀ ਮੈਂ ਆਹ ਕੱਪੜੇ ਪਾ ਲਾਂ, ਪਰ ਨਾ।
ਨਾ ਫਿਰ ਫਿਰ ਤੁਸੀਂ ਕੀ ਕਹਿਣਾ ਸੀ?
ਜੇ ਮੇਰਾ ਦਿਲ ਕਰਦਾ ਤਾਂ ਤੈਨੂੰ, ਪਰ ਇੰਨਾ ਜ਼ਰੂਰ ਇੰਨਾ ਮਾੜਾ ਨਹੀਂ ਸੀਗਾ। ਜੇ ਤੂੰ ਮੈਨੂੰ ਮਾਨ ਨਾ ਪੁੱਛਦੀ ਨਾ, ਤੈਨੂੰ ਕੱਪੜਿਆਂ ਨੂੰ ਜਵਾਬ ਨਹੀਂ ਦਿੰਦਾ ਸੀ। ਪਰ ਮੇਰਾ ਦਿਲ ਐਂ ਦੁਖਦਾ ਵੀ ਤੂੰ ਮੈਨੂੰ ਪੁੱਛਦੀ ਨਹੀਂ ਹੈਗੀ।
ਪੁੱਛਦੀ ਨਹੀਂ ਮੈਂ, ਜੇ ਪੁੱਛ ਲੈਨੀ ਆ ਫਿਰ ਕਿਹੜਾ ਪਾਉਣ ਦੇਣੇ ਸੀ ਇਹ ਵੀ ਮੈਨੂੰ ਪਤਾ, ਕਿਉਂਕਿ ਅੱਗੇ ਕਿੰਨਾ ਕੁ
ਆਹੋ ਨਾ ਹੁਣ ਤੇਰੀ ਬਾਂਹ ਕਿੱਧਰ ਗਈ? ਕੱਲ ਤਾਂ ਪੱਟੀਆਂ ਵਲੇਟੀ ਹੁੰਦੀ ਸੀ, ਮੇਰੀ ਬਾਂਹ ਤੋੜਤੀ, ਬਾਂਹ ਤੋੜਤੀ।
ਉਹ ਹੁਣ ਦੁਖਣੋਂ ਹਟ ਗਈ,
ਹੁਣ ਬਾਹਾਂ ਤੋੜਤੀਆਂ, ਮੈਂ ਸਿੱਧੀ ਆਰਾਮ ਵੀ ਆ ਗਿਆ।
ਹੁਣ ਜੇ ਦੁਖਣੋਂ ਹਟ ਗਈ, ਬਾਮ ਲਾ ਕੇ ਮੈਂ ਬਾਂਹ ਬੰਨ ਲਈ ਸੀਗੀ।
ਲੱਗਣੋਂ ਹਟ ਗਈ ਨਾਲੇ ਹੋਰ ਬਾਮ ਲਾਲੀ ਨਾਲੇ ਹੋਰ। ਤਾਂ ਮੈਨੂੰ ਕਹਿੰਦੀ ਆ ਉਹ ਨਾ ਕਰਿਆ ਕਰ। ਮੈਂ ਕਿਹਾ ਰਾਤ ਮੱਲਮ ਲਾ ਦੇਣਾ ਨਾ, ਰਹਿਣ ਦੇ, ਹੁਣ ਤਾਂ ਹਟ ਗਈ। ਪਤਾ ਹੈ ਵੀ ਹੱਥ ਨਾ ਲਾ ਦੇ ਬਸ, ਵੀ ਇਹ ਬ- ਬੁੜੇ ਤੋਂ ਕੀ ਹੱਥ ਲਾਉਣਾਗਾ।
ਓਹੋ ਪਤਾ ਨਹੀਂ ਕੀ ਹੋਇਆ ਪਿਆ ਸੱਚੀ।
ਲੱਛਣ ਕਰਦੀ ਹੈ ਮੇਰੇ ਸਾਹਮਣੇ, ਖੇਖਣ ਕਰਨ ਲੱਗ ਜਾਂਦੀ ਹੈਗੀ।
ਹੁਣ ਜਦੋਂ ਬਾਂਹ ਹਟ ਗਈ, ਜਦੋਂ ਮੈਂ ਕਹਿੰਦੀ ਸੀ ਮੇਰੀ ਬਾਂਹ ਦੁਖਦੀ ਐ, ਉਦੋਂ ਤਾਂ ਮੈਨੂੰ ਹੱਥ ਨਹੀਂ ਲਾਇਆ ਹੈ, ਆਖੇ ਤੂੰ ਡਰਾਮੇ ਕਰਦੀ ਐ। ਜਦੋਂ ਦੁਖਣੋਂ ਹਟ ਗਈ ਉਦੋਂ ਧੱਕੇ ਨਾਲ ਮੱਲ ਮੱਲ ਲਵਾਈ ਚੱਲਾਂ ਇਹਨਾਂ ਤੇ ਮੈਂ।
ਉਹ ਮੈਂ ਤਾਂ ਵਧੀਆ ਪੈਂਟਾਂ ਸ਼ਰਟਾਂ ਪਾਉਣ ਲੱਗ ਗਿਆ ਸੀ ਤੇਰੇ ਪਿੱਛੇ। ਮੈਂ ਤਾਂ ਹੁਣ ਬਸ ਆ ਗਵਾਂਢੀ ਕਹਿੰਦੇ ਨੇ ਬੰਦੇ ਨੂੰ ਇੱਕ ਤੀਵੀਂ ਨੇ ਪੈਂਟ ਸ਼ਰਟਾਂ ਪਾਉਣ ਲਾਤਾ। ਉਹ ਮੈਂ ਤਾਂ ਐਂ ਠੀਕ ਆ, ਮੇਰੇ ਰਹਿਣਾ ਰਹਿ ਜਾ, ਨਹੀਂ ਜਾਣਾ ਵਗ ਜਾ। ਮੈਨੂੰ ਤਾਂ ਫਿਰ ਕੋਈ ਮੈਂ ਕੋਈ ਹੱਲ ਹੀ ਨਹੀਂ ਕਰ ਸਕਦਾ, ਮੈਂ ਦੱਸ ਕੀ ਕਰਾਂ।
ਕਿਹਨੇ ਗੱਲ ਕੀਤੀ ਆ ਜਾਣ ਦੀ? ਕਿਹਨੇ ਗੱਲ ਕੀਤੀ ਆ ਰਹਿਣ ਦੀ, ਨਿਬੜਨ ਦੀ, ਤਲਾਕਾਂ ਦੀ?
ਆ ਜਾਣ ਦੀਆਂ ਗੱਲਾਂ ਹੀ ਨੇ। ਇਹੋ ਜਿਹੇ ਇਹੋ ਜਿਹੇ ਕੱਪੜੇ ਮੈਂ ਤਾਂ ਕੋਈ ਸਿੱਧੀ ਸਾਦੀ ਮਿਲ ਜਾਂਦੀ, ਅਨਪੜ੍ਹ ਮਿਲ ਜਾਂਦੀ, ਮੈਂ ਤਾਂ ਖੁਸ਼ ਰਹਿੰਦਾ ਉਹਦੇ ਨਾਲ।
ਕੌਣ? ਮੈਂ ਉਹ ਵੀ ਅਨਪੜ੍ਹਾਂ ਵਾਂਗੂ ਹੀ ਰਹਿੰਦੀ ਆ ਉਰੇ, ਕਿਹੜਾ ਮੇਰੇ ਇੱਥੇ ਪੜ੍ਹੀ ਲਿਖੀ ਵਾਲਾ ਟੈਗ ਲੱਗਿਆ ਹੋਇਆ।
ਅਨਪੜ੍ਹਾਂ ਵਾਂਗੂ ਰਹਿੰਦੀ ਆ। ਬਥੇਰੇ ਚੂਨੇ ਲਾਉਣ ਨੂੰ ਫਿਰਦੀ ਸੀ ਪੜ੍ਹੀ ਲਿਖੀ ਵਾਲਾ ਬਣ ਕੇ, ਵੀ ਜਾ ਕੇ ਉੱਥੇ ਲੈ ਕੇ ਤਿੰਨ ਲੱਖ ਰੁਪਈਆ, ਇਹ ਤੋਂ ਮੈਂ ਜਾ ਕੇ ਕਿਸੇ ਮੁੰਡੇ ਨਾਲ ਸੈੱਟ ਹੋ ਜਾਊ, ਕਰਾ ਲੂੰ ਉਹ ਥਾਣੇ ਵਾਲੀ ਮੈਰਿਜ।
ਮੈਂ ਤਾਂ ਕੀ ਕਿੱਥੇ ਤੁਹਾਨੂੰ ਮਾੜੇ ਵੇਲੇ ਆਹ ਗੱਲ ਕਹਿਤੀ ਵੀ ਮੈਂ ਪੜ੍ਹੀ ਲਿਖੀ ਆ, ਮੈਨੂੰ ਨਰਸਿੰਗ ਦਾ ਕੋਰਸ ਕਰਾ ਦਿਓ, ਮੈਂ ਗਾਹਾਂ ਜਾ ਕੇ ਕੋਈ ਵਧੀਆ ਨੌਕਰੀ ਲੱਗ ਜੂ। ਚੱਲ ਮਾੜੇ ਵੇਲੇ ਕਹਿ ਵੀ ਦਿੱਤਾ, ਉਹ ਕਿਹੜਾ ਪੂਰ ਚਾੜਤਾ।
ਨੌਕਰੀ ਕਾਹਨੂੰ ਪੂਰਾ ਮੈਂ ਐਂ ਕਿਵੇਂ ਚੜਨ ਦੇ ਦੂੰ? ਮੈਂ ਐਂ ਚੜਨ ਨਹੀਂ ਦਿੰਦਾ ਮੈਂ ਪੂਰਾ।
ਬਸ ਫਿਰ ਗੱਲ ਨਿਬੜੀ। ਹੁਣ ਉਹਨੂੰ ਕਿਉਂ ਬਲਦੀ ਅੱਗ 'ਚ ਹੱਥ ਵਾੜਨ ਵਾਲਾ ਕੰਮ ਹੈਗਾ।
ਬਾਹਲੀ ਪੜ੍ਹੀ ਲਿਖੀ ਬਣਦੀ ਆ। ਚਾਰ ਦਾ ਮੈਂ ਇਹੋ ਜਿਹੇ ਬੰਦੇ ਨੂੰ ਤਾਂ ਤੈਨੂੰ ਐਵੇਂ ਥਾਣੇ 'ਚ ਜਾ ਕੇ ਵਿਆਹ ਕਰਾ ਲੇਂਗੀ। ਉਹ ਥਾਣੇ ਵਾਲਾ ਵਿਆਹ ਨਹੀਂ ਹੋਣ ਦਿੰਦਾ ਮੈਂ ਤੇਰਾ। ਕੀ ਕਹਿੰਦੇ ਉਹਨੂੰ, ਕੋਰਟ ਮੈਰਿਜ ਕੀ ਹੁੰਦੀ ਆ ਉਹ?
ਅੱਛਾ, ਮੈਨੂੰ ਕੀ ਲੋੜ ਪਈ ਹੈ ਕੋਰਟ ਮੈਰਿਜ ਕਰਾਉਣ ਦੀ ਹੈ?
ਹਾਂ
ਚੰਗਾ ਭਲਾ ਮੇਰਾ ਵਿਆਹ ਹੋਇਆ, ਦੂ ਦੁਬਾਰੇ ਮੈਂ ਦੂਜਾ ਕਲੰਕ ਲਵਾਉਣਾ ਆਪਦੇ ਵਿਆਹ ਤੇ, ਮੈਂ ਤਾਂ ਇੱਕ ਨਾਲ ਨਹੀਂ ਨਿਬੜਦੀ।
ਵਿਆਹ ਵਿਆਹ ਤੇ ਮੰਨੇ ਜੇ ਫੇਰ ਹੀ ਆ ਵਿਆਹ ਨੂੰ, ਤੂੰ ਮੈਨੂੰ ਫੇਰ ਹੀ ਆ ਕੰਜਰ ਕੋਈ ਇਹ ਬਿਨਾਂ ਪੁੱਛੇ ਗੱਲ।
ਕਿ ਕੌਣ ਨਹੀਂ ਮੰਨਦਾ ਹੈ? ਕਦੋਂ ਨਹੀਂ ਮੰਨਦੀ ਮੈਂ?
ਮੰਨਦੀ ਨਹੀਂ ਤੂੰ, ਹੋਰ ਕੀ ਨਹੀਂ ਕਰਦੀ ਹੈਗੀ। ਆਹ ਦੇਖ ਲੈ ਮੇਰੇ ਸਾਹਮਣੇ ਕੱਪੜੇ ਪਾਈ ਬੈਠੀ ਆ ਪਾਟੇ ਚਿੱਟੇ। ਮੈਂ ਤਾਂ ਕਿੰਨੇ ਮੈਂ ਤਾਂ ਕਿਹਾ ਹੋਇਆ, ਮੈਨੂੰ ਤਾਂ ਨਫ਼ਰਤ ਹੈ ਇਹ ਚੀਜ਼ਾਂ ਤੋਂ। ਇਹੋ ਜਿਹੇ ਜਾਂ ਤਾਂ ਮੇਰੀ ਗੱਲ ਸੁਣ, ਤੂੰ ਵਿਆਹ ਤੇ ਜਾਣਾ,
ਆਪ ਦਾ ਬਣ ਠਣ ਕੇ ਰਹਿਣਾ ਨਹੀਂ, ਨਾ ਮੈਨੂੰ ਬਣ ਠਣ ਕੇ ਰਹਿਣ ਦੇਣਾ। ਜਮਾ ਸੜੀ ਵਾਲਾ ਐ ਸੂਗਲੀ ਬਣਾ ਕੇ ਰੱਖ ਰੱਖਿਆ ਮੈਨੂੰ ਘਰੇ।
ਮੈਨੂੰ ਤਾਂ ਸੂਗਲੀ ਪਸੰਦ ਆ। ਤੂੰ ਮੈਨੂੰ ਪਹਿਲੇ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਤੂੰ ਸੂਗਲੀ ਪਸੰਦ ਆ, ਤੂੰ ਸੂਗਲੀ ਬਣ ਕੇ ਰਹਿ।
ਲੈ ਕਿਉਂ?
ਤੈਨੂੰ ਆ ਜੱਚ ਕੇ ਰਹਿਣ ਦੀ ਕੀ ਲੋੜ ਆ? ਤੂੰ ਦਿਖਾਉਣਾ ਕਿਹਨੂੰ ਆ? ਮੈਨੂੰ ਬੋਲ ਕੇ ਦੱਸ ਦੇ ਇੱਕ ਵਾਰ, ਮੈਂ ਤੈਨੂੰ ਉਹਦੀ ਬਾਂਹ ਫੜ ਕੇ ਉਹਦੇ ਘਰੇ ਬਿਠਾਇਆ ਆਊਂ ਬਈ ਵੀ ਇਹਨੂੰ ਸਾਂਭ ਲਾ।
ਮੈਂ ਆਪਦੇ ਆਪ ਨੂੰ ਦਿਖਾਉਣਾ।
ਤੂੰ ਮੈਨੂੰ ਬੰਦੇ ਦਾ ਨਾਂ ਦੱਸ ਦੇ, ਮੈਨੂੰ ਬੋਲ ਕੇ ਦੱਸ ਦੇ ਬੰਦੇ ਦਾ ਨਾਂ ਉਹਦਾ।
ਜੇ ਬੰਦਾ ਮੇਰੀ ਜ਼ਿੰਦਗੀ 'ਚ ਹੁੰਦਾ ਮੈਂ ਇੱਥੇ ਕਾਹਨੂੰ ਭੁੱਖੀ ਮਰਦੀ?
ਇਹ ਭੁੱਖੀ ਮਰਦੀ ਤੂੰ ਕਾਹਦੇ ਨਾਲ ਭੁੱਖੀ ਮਰਦੀ ਐ?
ਹੋਰ ਹੁਣ
ਦੱਸ ਮੈਨੂੰ।
ਢੋਲੀ ਚਾਟਾ ਨਹੀਂ ਹੁੰਦਾ, ਡੱਬਿਆਂ 'ਚ ਨੂਣ ਮਿਰਚ ਨਹੀਂ ਹੁੰਦਾ, ਕੱਪੜੇ ਧੋਣ ਨੂੰ ਸਰਫ ਨਹੀਂ ਹੁੰਦੀ, ਸਾਬਣ ਨਹੀਂ ਹੁੰਦੀ।
ਢੋਲੀ ਚਾਟਾ ਨਹੀਂ ਹੁੰਦਾ। ਤੂੰ ਇੱਕ ਦਿਨ ਕਹਦੇ ਭੁੱਖੀ ਸੋਤੀ ਹੋ, ਮੈਂ ਕਿ ਮੈਂ ਤੈਨੂੰ ਮਰਜ਼ੀ ਲਿਆ ਕੇ ਦੇਵਾਂ, ਸਾਰਾ ਰਾਸ਼ਨ ਲਿਆ ਕੇ ਦੇਣਾ ਤੈਨੂੰ, ਆਟਾ ਗਵਾਂਢੀ ਤੋਂ ਮੰਗ ਲੈਂਦੀ ਆ, ਕੋਈ ਆਟਾ ਵੀ ਦਾਰਾ ਮੈਂ ਹੀ ਦੇਊਂਗਾ, ਮੈਂ ਕਣਕ ਕਣਕ ਵੀ ਮੈਂ ਹੀ ਲੈ ਕੇ ਆਉਣਾ, ਕਣਕ ਵੀ ਮੈਂ ਹੀ ਲੈ ਕੇ ਆਉਣਾ, ਕਿਹੜਾ ਬਾਹਰੋਂ ਆਉਂਦੀ ਆ।
ਕਣਕ ਵੇਚ ਵੇਚ ਕੇ, ਕਣਕ ਵੇਚ ਵੇਚ ਕੇ ਲਿਆ ਕੇ ਦਿੰਨਾ। ਹਾਂ ਮੈਂ ਕਹਿੰਦਾ ਸਾਰਾ ਘਰ ਵੇਚ ਦੇ, ਸਾਰਾ ਘਰ ਵੇਚ ਦੇ।
ਆਹੋ ਘਰ ਵੇਚ ਦੇ ਵੀ ਨੰਗ ਹੋ ਜੇ, ਦਾਰੂ ਪੀ ਪੀ ਮਰ ਜੇ, ਵੀ ਮੈਂ ਸੌਖੀ ਹੋ ਜਾ ਬਾਅਦ ਦੇ ਵਿੱਚ।
ਮੈਂ ਕਾਹਦੇ ਨਾਲ ਸੌਖੀ ਹੋ ਜੂ?
ਸੌਖੀ ਹੋ ਜਾਏਗੀ ਜਦੋਂ ਮੈਂ ਮਰ ਗਿਆ ਬਾਅਦ ਚ ਖੁੱਲੀਆਂ ਛੂਟਾਂ ਨੇ ਕਿ ਮਰਜ਼ੀ ਫਿਰਦੀ ਰਹਿ, ਮੂੰਹ ਮਾਰਦੀ ਹਰੇਕ ਕਿਤੇ।
ਕਾਹਦੇ ਨਾਲ? ਆ, ਮੈਂ ਤਾਂ ਐਂ ਤੁਰੀ ਫਿਰਦੀ ਆ, ਮੇਰੀ ਕਿਹੜਾ ਕੋਈ ਇੱਜ਼ਤ ਹੈਗੀ? ਊਈਂ ਤੁਰੀ ਫਿਰਦੀ ਆ ਮੈਂ ਤਾਂ, ਨਾ ਸਾਡੇ ਕੋਈ ਪਿਛੋਕੜ ਹੈਗਾ ਚੰਗਾ, ਨਾ ਗਾਹਾਂ ਚੰਗਾ ਗਾ, ਊਈਂ ਤੁਰੀਆਂ ਫਿਰਦੀਆਂ ਅਸੀਂ ਤਾਂ ਸਾਰੀਆਂ ਹੀ।
ਬੜਾ ਗਾਹਾਂ ਨਹੀਂ ਮਰ। ਮੇਰੀ ਗੱਲ ਸੁਣ ਲਾ, ਕੱਲੀ ਨੂੰ ਤਾਂ ਮੈਂ ਜਾਣ ਨਹੀਂ ਦਿੰਦਾ, ਠੀਕ ਆ?
ਤੁਸੀਂ ਨਾਲ ਚੱਲੋ।
ਨਾ ਮੈਂ ਨਾਲ ਜਾਵਾਂ, ਤੂੰ ਦੱਸ ਕਿਹਨੂੰ ਨਾਲ ਲੈ ਕੇ ਜਾਏਂਗੀ? ਉਹਨੂੰ ਮੈਂ ਭੇਜ ਦੇਣਾ ਘਰੋਂ, ਉਹਦੇ ਨਾਲ ਵਗ ਜਾਈਂ, ਕੱਲੀ ਨੂੰ ਨੀ ਮੈਂ ਜਾਣ ਦਿੰਦਾ ਹੈਗਾ।
ਭਾਬੀ ਆਈ ਸੀ ਮੇਰੀ, ਕਹਿੰਦੀ ਆਖੇ ਵਿਆਹ ਤੇ ਚੱਲ ਮੇਰੇ ਨਾਲ। ਮੈਂ ਤਾਂ ਉਹਨੂੰ ਕਹਿਤਾ, ਮੈਂ ਕਿਹਾ ਜਿੰਨਾ ਟਾਈਮ ਲੱਕੀ ਨਹੀਂ ਜਾਂਦਾ ਮੈਂ ਤਾਂ ਜਾਂਦੀ ਨਹੀਂ ਹੈਗੀ। ਲੈ ਮੇਰੀ ਭਾਬੀ ਕਹਿੰਦੀ ਸੀ ਕਿ ਨਾਲ ਚੱਲ, ਮੈਂ ਤਾਂ ਉਹਨੂੰ ਕਿਹਾ ਵੀ ਇਹ ਮੇਰੇ ਨਾਲ ਜਾਣਗੇ। ਹੁਣ ਤੁਸੀਂ ਕਹੀ ਜਾਂਦੇ ਹੋ ਵੀ ਮੇਰਾ ਹਲੇ ਹੈ ਨਹੀਂ ਜਾਣ ਜੂਣ ਦਾ।
ਭਾਬੀ ਕਹਿੰਦੀ ਸੀ ਉਹ ਚੱਲ ਐਂ ਕਰ ਫਿਰ, ਉਹਦੇ ਜੇ ਉਹ ਜਾਂਦੀ ਹੈ ਤਾਂ ਨਾਲ ਵਗ ਜਾ, ਪਰ ਟਾਈਮ ਨਾ ਆ ਜੀ, ਠੀਕ ਆ? ਕਿਤੇ ਉੱਥੇ ਹੋਰ ਹੀ
ਉਹ ਤਾਂ ਬਾਗੇ।
ਵਗ ਗਏ।
ਹਾਂ
ਅੱਛਾ ਹਾਂ, ਉਹ ਤਾਂ ਕਹਿੰਦੀ ਸੀ ਨਾ ਵੀ ਅਸੀਂ ਜਾਵਾਂ ਗੱਡੀ ਤੇ ਜਾਵਾਂਗੇ।
ਉਹ ਤਾਂ ਬਾਗੇ।
ਉਹ ਆਉਣ ਵੇਲੇ ਤਾਂ ਮੈਨੂੰ ਮਿਲ ਕੇ ਗਈ ਆ, ਮੈਂ ਸਾਈਕਲ ਦੀ ਚੈਨ ਜੀ ਲੋਡ ਕਰਾ ਕੇ ਲਿਆਉਂਦਾ ਸੀਗਾ। ਮੈਨੂੰ ਕਹਿੰਦੀ ਜਾਓਗੇ ਵੀ? ਮੈਂ ਜਾਵਾਂ। ਚਾਹ ਪਾਣੀ ਵੀ ਪੁੱਛਿਆ ਸੀਗਾ, ਮੈਂ ਤਾਂ ਨਾਂ ਨਾ ਲਿਆ ਸੀ, ਬੈਠੀ ਨਹੀਂ ਮੇਰੇ ਕੋਲ ਤਾਂ। ਉਹਦੀ ਸੱਸ ਵੀ ਨਾਲ, ਉਹ ਤਾਂ ਅੰਦਰ ਅੰਦਰ ਵੀ ਨਹੀਂ ਆਈ ਹੈਗੀ, ਬਾਹਰ ਹੀ ਗੱਡੀ ਗੁੱਡੀ ਤੇ ਖੜ ਕੇ ਵਗ ਗਏ। ਤੇ ਫਿਰ ਉਹਦੇ ਨਾਲ ਵਗ ਜੀ, ਗਗਨ ਨਾਲ ਵਗ ਜੀ,
ਲੈ ਚੱਲ ਜੇ ਗਗਨ ਆ ਗਈ ਘਰੇ ਤਾਂ ਕੋਈ ਨਹੀਂ, ਫਿਰ ਵਗ ਜੂੰਗੀ।
ਉਹ ਉਹ ਵੀ ਜਾਊਗੀ ਮੈਨੂੰ ਪਤਾ ਹੈਗਾ। ਚੱਲ ਉਹਨੂੰ ਮੈਂ ਘਰੇ ਜਾ ਕੇ ਕਿਹਾ ਹੋਣਾਗਾ, ਉਹ ਤੇਰੇ ਨਾਲ ਵਗ ਜਾਊਗੀ, ਠੀਕ ਆ?
ਠੀਕ ਆ, ਸੁਨੇਹਾ ਲਾ ਦੋ ਫਿਰ ਉਹਨੂੰ, ਮੇਰੇ ਕੋਲੇ ਆ ਜੂਗੀ ਉਹ।
ਪਰ ਮੈਨੂੰ ਦੱਸ ਕੇ ਜਾਈਂ, ਠੀਕ ਆ?
ਨਾ ਨਾ ਮੈਂ ਦੱਸੀ ਤਾਂ ਨਹੀਂ, ਮੈਂ ਜਾਊਂਗੀ।
ਨਹੀਂ ਮੈਨੂੰ ਜਦੋਂ ਤੁਰੋਂਗੇ ਨਾ ਇੱਕ ਵਾਰ ਦੱਸ ਕੇ ਜਾਈਂ, ਠੀਕ ਆ?
ਕਿਉਂ?
ਹਾਂ ਮੈਂ ਦੱਸ ਕੇ ਜਾਈਂ, ਮੈਂ ਉਹਨਾਂ ਦੇ ਘਰੇ ਸੁਨੇਹਾ ਲਾਉਣਾ ਗਾ, ਠੀਕ ਆ।
ਚੰਗਾ। ਇਹੋ ਜਿਹਾ ਬੰਦਾ ਯਾਰ, ਜਨਾਨੀ ਜਿੰਨਾ ਟਾਈਮ ਨਾ ਮਰਜ਼ੀ ਸਹੀ ਰਹਿ ਲੈ, ਬੰਦੇ ਨੂੰ ਭੋਰਾ ਯਕੀਨ ਨਹੀਂ ਆਉਂਦਾ ਹੈਗਾ। ਇਦੋਂ ਵਧੀਆ ਤਾਂ ਨਾ ਗਲਤੀ ਹੋ ਜੇ, ਘੱਟੋ ਘੱਟ ਸੁਣਨ ਦਾ ਤਾਂ ਸਵਾਦ ਆਵੇ ਵੀ ਹਾਂ ਗਲਤ ਆ।
ਲੈ ਤਾਂ ਆਈ ਨਹੀਂ ਹੈਗੇ, ਕਿੰਨਾ ਟਾਈਮ ਹੋ ਗਿਆ।
ਹਾਂ ਨੇਹਾ, ਹੋ ਗਈ ਤਿਆਰ ਤੂੰ?
ਹਾਂ, ਮੈਂ ਤਾਂ ਤਿਆਰ ਹਾਂ।
ਮੈਨੂੰ ਨਾ ਲੱਕੀ ਗਿਆ ਸੀ ਘਰੋਂ ਸੱਦਣ, ਕਹਿੰਦਾ ਉਹਨੂੰ ਲੈ ਆਈ, ਨਾਲੇ ਮੈਨੂੰ ਰੀਤ ਦੇ ਚਾਰ ਪੰਜ ਫੋਨ ਆ ਗਏ, ਕਹਿੰਦੀ ਲੈ ਕੇ ਆ।
ਰੀਤ ਤਾਂ ਘਰੇ ਵੀ ਆ ਕੇ ਗਈ ਹੈ ਵਿਚਾਰੀ ਮੇਰੀ ਭਾਬੀ, ਕਹਿੰਦੀ ਨਾਲ ਚੱਲ, ਮੈਂ ਇੰਨਾ ਕਰਕੇ ਗਈ ਨਹੀਂ ਹੈਗੀ।
ਲੈ ਫਿਰ ਚੰਗੀ ਭਲੀ ਗੱਡੀ ਤੇ ਤਾਂ ਆਏ ਸੀਗੇ ਉਹ, ਤੂੰ ਨਾਲ ਕਾਹਤੋਂ ਨੀ ਗਈ ਹੈਗੀ ਕੀ?
ਫਿਰ ਜਦੋਂ ਇਹ ਹੀ ਨਹੀਂ ਸੀਗੇ, ਮੈਂ ਇਕੱਲੀ ਜਾ ਕੇ ਵੀ ਕੀ ਕਰਦੀ?
ਹਮ, ਹੁਣ ਕਿੱਥੇ ਆ ਲੱਕੀ? ਹੁਣ ਕਿਹੜਾ ਨਾਲ ਜਾਂਦਾ, ਉਹ ਤਾਂ ਤਿਆਰ ਵੀ ਨਹੀਂ ਸੀਗਾ ਹੋਇਆ।
ਚੱਲ ਫਿਰ ਆਇਆ ਨਾ, ਮੈਂ ਹੁਣ ਉਹਨਾਂ ਨੂੰ ਪੁੱਛ ਤਾਂ ਲਿਆ ਨਾ, ਉਹ ਕਹਿੰਦੇ ਵੀ ਕੋਈ ਨਹੀਂ ਤੂੰ ਵਗ ਜੀ।
ਲੈ ਦੱਸ, ਲੱਕੀ ਜਾਂਦਾ ਨਹੀਂ ਹੈਗਾ ਆਪ?
ਨਾ, ਕੰਮ ਕੁੰਮ ਜਾ ਕਰਨਾ ਉਹਨਾਂ ਨੇ।
ਹਾਏ ਹਾਏ ਕੁੜੇ, ਤੇਰੇ ਰਿਸ਼ਤੇਦਾਰਾਂ ਦੇ ਵਿਆਹ ਗਾ, ਕਿਹੜਾ ਕੋਈ ਸੱਤ ਬਗਾਨੇ ਦੇ ਵਿਆਹ ਗਾ ਵੀ ਪਿੰਡ 'ਚ ਹੈ ਭਾਈ ਵੀ ਤਾਂ ਨਹੀਂ ਜਾਂਦਾ ਹੈਗਾ ਗਾ। ਜਦੋਂ ਇਹ ਸਾਡੇ ਵਰਗਿਆਂ ਦੇ ਨਹੀਂ ਜਾਂਦਾ ਹੈਗਾ, ਹੋਰ ਕਿੱਥੇ ਜਾਊਗਾ ਇਹ?
ਚੱਲ ਕੋਈ ਨਹੀਂ, ਮੈਂ ਧੱਕੇ ਨਾਲ ਹੀ ਲੈ ਕੇ ਜਾਂਦੀ, ਜਦੋਂ ਉਹਨਾਂ ਦਾ ਨਹੀਂ ਜੀ ਹੈਗਾ ਫਿਰ ਨਾ ਜਾਣ ਦੋ।
ਤੂੰ ਏਦੂ ਆ ਗਈ, ਇੱਥੇ ਬੰਜ ਗੱਡੀ ਬੈਠੀ ਆਂਗੀ, ਪਰ ਇਹ ਨਿਮੇੜ ਕੇ ਇੱਕ ਪਾਸਾ ਕਰ ਲੈ।
ਚੱਲ ਕੋਈ ਨਹੀਂ।
ਚੱਲ ਕੋਈ ਨਹੀਂ, ਕੋਈ ਨਹੀਂ, ਲਾ ਲੈਂਦੀ ਆ। ਚੱਲ ਹੁਣ ਕੁਛ ਆ ਕੰਨਾ ਕੁੰਨਾ ਹੀ ਤਾਂ ਪਾ ਲੈਂਦੀ।
ਬਸ ਆ ਚੱਲੀਏ।
ਚੱਲ।
ਆ ਜਾ। ਏਦਾਂ ਮੈਂ ਗੱਡੀ 'ਚ ਹੀ ਵਗ ਜਾਂਦੀ ਹਨਾ।
ਹੋਰ।
ਕਹਿੰਦਾ ਕਿੱਧਰ?
ਹਾਂ, ਵਿਆਹ ਤੇ ਦੱਸਿਆ ਤਾਂ ਸੀ।
ਕਿੱਧਰ? ਤੇ ਮੈਂ ਤੈਨੂੰ ਕਿਹਾ ਸੀ ਦੱਸ ਕੇ ਜਾਈ ਮੈਨੂੰ।
ਅਹ ਮੇਰੇ ਕੋਲ ਕਿਹੜਾ ਫੋਨ ਸੀਗਾ?
ਲੱਕੀ, ਤੂੰ ਹੀ ਤਾਂ ਮੈਨੂੰ ਘਰੇ ਜਾ ਕੇ ਕਹਿ ਕੇ ਆਇਆ ਵੀ ਗਗਨ ਨੂੰ ਸੱਦ ਲੈ।
ਘਰੇ ਤਾਂ ਕਹਿ ਗਿਆ ਮੈਂ ਦਸ ਮਿੰਟ ਇੱਥੇ ਦੁਕਾਨ ਤੇ ਖੜ ਗਿਆ, ਤੂੰ ਤਾਂ ਚੱਕ ਕੇ ਮੂੰਹ ਆਈ ਤੁਰ ਪਈ ਹੈ ਵੀ ਉਹ ਘਰੇ ਨਹੀਂ ਹੈਗਾ ਹੁਣ।
ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਵਿਆਹ ਤੇ ਜਾਊਂਗੀ।
ਵਿਆਹ ਤੇ ਜਾਊਂਗੀ ਨਾਲ ਆ, ਬਿਨਾਂ ਪੁੱਛੇ ਨਹੀਂ ਮੈਂ ਜਾਣ ਦਿੰਦਾ ਕਿਤੇ, ਐਂ ਖੁੱਲੇ ਖੁੱਲਾ ਭਾਲਦੀ ਤੂੰ।
ਤੁਹਾਨੂੰ ਦੱਸਿਆ ਤਾਂ ਸੀ ਮੈਂ ਵੀ ਵਿਆਹ ਤੇ ਜਾਣਾ।
ਲੱਕੀ, ਕਮਾਲ ਕਰਦਾ ਤੂੰ, ਸਵੇਰੇ ਰੀਤ ਆ ਕੇ ਗਈ ਹੈ ਘਰੇ ਨਾ, ਗੱਡੀ ਭਰ ਕੇ ਉਹ ਆਏ ਨੇ, ਫਿਰ ਤੂੰ ਮੈਨੂੰ ਆਪ ਕਹਿ ਕੇ ਆਇਆਗਾ।
ਮੈਂ ਤੈਨੂੰ ਜਾਣ ਨੂੰ ਨਾਲੇ ਤੈਨੂੰ ਇਹੋ ਜਿਹੇ ਕੱਪੜੇ ਪਾ ਕੇ ਜਾਣ ਨੂੰ ਕਿਹਾ ਤਾਂ ਤੂੰ ਤਾਂ ਸਿਰੋਂ ਸਿਰੀ ਚੜ ਗਈ।
ਮੈਂ ਹੁਣ ਵਿਆਹ ਤੇ ਤਾਂ ਜਾਣਾ ਹੀ ਆ, ਮੇਰੇ ਨਾਨਕੀ ਵਿਆਹ ਗਾ।
ਕਿਤੇ ਵਿਆਹ ਵੂ ਜਾਣਾ ਨਹੀਂ ਹੈਗਾ, ਜੇ ਐਂ ਖੁੱਲਾ ਭਾਲਦੀ ਆਂ, ਜਾ ਵਾਪਸ ਵਗ ਚੱਲ, ਵਾਪਸ ਚੱਲ ਕਰੇ।
ਮੈਂ ਤਾਂ ਜਾਊਂਗੀ ਵਿਆਹ ਤੇ।
ਐਂ ਕਿਵੇਂ ਜਾਏਂਗੀ ਭਾਈ?
ਗਗਨ ਕਿਹਾ ਤੂੰ?
ਚੱਲ ਤੂੰ ਘਰੇ ਚੱਲ,
ਲੱਕੀ, ਹਾਏ ਮੈਂ ਮਰ ਜਾਂ ਵੀਰੇ, ਤੂੰ ਆਪ ਮੈਨੂੰ ਕਹਿ ਕੇ ਆਇਆ।
ਸਾਡੇ ਘਰ ਦਾ ਮਸਲਾ ਭਾਈ, ਤੂੰ ਵਗ ਜਾ ਤੂੰ ਨਾ।
ਵੀਰੇ ਆਏ ਕਿਵੇਂ ਜਾਵੜਾ?
ਮੈਂ ਭਾਈ ਕੁਝ ਬੋਲ ਦੂੰਗਾ ਫਿਰ ਤੂੰ ਝਾਕੇਂਗੀ ਇੱਥੇ।
ਨਾ ਤੂੰ ਬੋਲ ਹੀ ਦੇ ਅੱਜ, ਅੱਜ ਤਾਂ ਇਹ ਜਾਊਗੀ ਵਿਆਹ ਤੇ, ਤੂੰ ਕਿਸੇ ਨਾਲ ਵੀ ਨੀ ਇਹਨੂੰ ਵਰਤਣ ਦਿੰਦਾ ਹੈਗਾ, ਇਹ ਤੇਰੇ ਜੋਗੀ ਰਹਿ ਗਈ ਨਾ ਤੇ ਤੂੰ ਇੱਕ ਪਾਸਾ ਨਹੀਂ ਹੁੰਦਾ ਹੈਗਾ ਗਾ।
ਇਹ ਨਹੀਂ ਜਾਂਦੀ, ਚੱਲ ਘਰੇ ਚੱਲ। ਤੂੰ ਇਹਦੇ ਨਾਲ ਜਾਣਾ ਕਿ ਮੇਰੇ ਨਾਲ ਜਾਣਾ? ਦੱਸ ਕਿਹਦੇ ਨਾਲ ਰਹਿਣਾ? ਜੇ ਹੁਣ ਹੁਣ ਜੇ ਵਿਆਹ ਜਾਣਾਗਾ ਮੁੜ ਕੇ ਘਰੇ ਨਾ ਵੜੀ ਫਿਰ।
ਇਹੀ ਗਲਤੀ ਮੇਰੀ ਆ ਇੱਕ ਪਾਸ।
ਜਾ ਵਗ ਜਾ, ਵਗ ਜਾ, ਚੱਲ ਜਾ।
ਨਹੀਂ ਆਉਂਦੀ ਹੈਗੀ ਅੱਜ, ਤੂੰ ਆ ਜਾ। ਨਹੀਂ
ਤੂੰ ਘਰੇ ਵਗ ਚੱਲ, ਸਿੱਧੀ ਹੋ ਕੇ ਚੱਲ ਘਰੇ।
ਨਹੀਂ ਖਾਤਾ ਤੇਰੀ ਅੱਜ ਨਾ ਮੈਂ ਕਿਵੇਂ ਲਾਉਣਾਗਾ, ਇੱਧਰ ਵਾਪਸ ਆ।
ਸਾਡੇ ਘਰ
ਨਹੀਂ ਸਮਝਦੀ ਕਾਹਤੋਂ ਨਹੀਂ ਹੈਗੀ ਨੇਹਾ, ਤੂੰ ਚੱਲ, ਐ ਨਹੀਂ ਮੈਂ ਛੱਡ ਕੇ ਜਾਂਦੀ।
ਮੇਰੀ ਗੱਲ ਸੁਣ ਲਾ, ਜਾਣਾ ਵਗ ਜਾ ਇਹਦੇ ਨਾਲ, ਪਰ ਮੁੜ ਕੇ ਮੇਰੇ ਘਰੇ ਨਾ ਵੜੀ, ਦੇਖ ਲਾ।
ਮੈਨੂੰ ਰੀਤ ਦਾ ਫੋਨ ਆਇਆ, ਮੈਂ ਤੈਨੂੰ ਛੱਡ ਕੇ ਜਾ- ਚੱਲ ਤੂੰ,
ਜਾ ਵਗ ਜਾ ਆਪਦਾ, ਜਾਨਾ ਮੈਂ ਤਾਂ।
ਗਗਨ ਰਹਿਣ ਦੇ, ਮੈਂ ਘਰੇ ਵਾਪਸ ਹੀ ਜਾਨੀ ਆ।
ਲੋੜ ਨਹੀਂ ਹੈ। ਨੇਹਾ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਪਤਾ ਨਹੀਂ ਇਹਨੇ ਕੀ ਇਹਦੇ ਸਿਰ 'ਚ ਘੋਲ ਕੇ ਪਾਇਆ ਜਵਾਕੜੀ ਦੇ।
ਕੋਈ ਨਾ ਭਾਈ, ਤੂੰ ਆਦੇ ਘਰ ਵਾਲੇ ਤੋਂ ਬਾਹਰ ਹੋਲਾ, ਉਹ ਤਾਂ ਮੰਨੂਗੀ। ਤੂੰ ਚੱਲ ਘਰੇ, ਇੱਥੇ ਖੜੀ ਕੀ ਕਰਦੀ, ਚੱਲ ਘਰੇ।
ਜੇ ਮੇਰੇ ਘਰ ਵਾਲਾ ਤੇਰੇ ਵਰਗਾ ਹੁੰਦਾ ਨਾ, ਮੈਂ ਤਾਂ ਘੰਟਾ ਨਹੀਂ ਰਹਿੰਦੀ।
ਜਾ ਭਾਈ ਜਾ, ਘਰ ਦੇ ਸਾਹ ਜਾ ਕੇ ਇਹ ਬਿਨਾਂ ਪੁੱਛੇ ਮੈਨੂੰ ਫਿਰਦੀ ਰਹਿੰਦੀ ਹੈ। ਚੱਲ ਘਰੇ, ਤੇਰੇ ਤੋੜਦਾ ਲੱਤਾਂ ਮੈਂ। ਕੀ ਹੈ ਇਹ ਸਭ?
ਕੀ ਹੈਗਾ?
ਕੀ ਕੀ ਕਰਕੇ ਆਈ ਬਾਹਰ? ਕੀ ਗੁਲ ਖਿਲਾ ਕੇ ਆਈ ਇਹ?
ਲੈ ਮੈਂ ਕੀ ਕੀਤਾ, ਵਿਆਹ ਤੇ ਤਾਂ ਜਾਣਾ ਹੀ ਸੀ।
ਚੱਕ ਕੇ ਮੂੰਹ ਦੇ ਨਾਲ ਤੁਰ ਪਈ। ਤੈਨੂੰ ਮੈਂ ਕਿਹਾ ਸੀ ਮੈਨੂੰ ਦੱਸੇ ਬਿਨਾਂ ਨਾ ਜਾਈ ਹੈ।
ਲੈ ਮੈਂ ਤੁਹਾਨੂੰ ਪਤਾ ਨਹੀਂ ਸੀ ਵੀ ਮੈਂ ਵਿਆਹ ਤੇ ਜਾਣਾ?
ਤੇ ਪਤਾ ਸੀ ਪੰਜ ਮਿੰਟ ਘਰੇ ਡੀਕ ਨਹੀਂ ਸਕਦੀ ਸੀ ਤੂੰ ਤਾਂ ਇੱਥੇ ਲਾ ਕੇ ਬਾਹਰ ਭਾਗੀ ਹੈ, ਤੇ ਨਾਲੇ ਕੋਈ ਜਿੰਦਾ ਨਹੀਂ ਲਾਇਆ, ਜੇ ਇੱਥੇ ਘਰੇ ਵੜ ਜਾਂਦਾ ਕੋਈ ਫੇਰ।
ਘਰੇ ਕਿਹੜੀਆਂ ਮੋਹਰਾਂ ਪਈਆਂ ਨੇਗੀਆਂ?
ਤੇ ਫੇਰ ਮੋਹਰਾਂ ਤੇ ਜਾਣਾ ਹੁਣ।
ਬਕਵਾਸ ਕਰਦੀ ਰਹਿੰਦੀ ਆ ਬੇਫਾਲਤੂ ਦੀ ਸਾਰਾ ਦਿਨ ਉਹੀ।
ਬਹੁਤ ਬੇਇੱਜ਼ਤੀ ਕਰਤੀ ਮੇਰੀ ਗਲੀ 'ਚ ਵੀ।
ਕੋਈ ਲੋੜ ਨਹੀਂ ਵਿਆਹ ਬੂਹ ਤੇ ਜਾਣ ਦੀ, ਚੁੱਪ ਕਰਕੇ ਘਰ ਦੇ ਕੰਮ ਕਰ ਲਾ ਆਪਦੇ।
ਕਿਉਂ?
ਗਈ ਆ ਵਿਆਹਾਂ ਬੂਹਾਂ 'ਚ, ਬਸ ਬਥੇਰੇ ਵਿਆਹ ਬੂਹਾਂ 'ਚ ਫਿਰ ਲਿਆ, ਵਿਆਹਾਂ 'ਚ ਹੀ ਫਿਰੀ ਆ ਹੁਣ ਤੱਕ, ਤਾਈਓ ਤੱਕ ਬ- ਰਹਿੰਦੀ ਨਹੀਂ ਕਿਸੇ ਦੇ।
ਲੈ ਦੱਸ, ਮੇਰੇ ਨਾਨਕਿਆਂ ਦਾ ਵਿਆਹ ਗਾ, ਦੱਸ ਮੈਂ ਨਾ ਵਿਆਹ ਤੇ ਜਾਵਾਂ? ਉਹ ਤਾਂ ਮੈਂ ਤਾਂ ਕਰਕੇ ਅੰਦਰ ਆ ਗਈ ਵੀ ਗਲੀ 'ਚ ਜਲੂਸ ਨਿਕਲੂਗਾ।
ਫਿਰ ਮੈਂ ਵੀ ਤੈਨੂੰ ਤਾਈਓ ਲਿਆ ਆਇਆ ਵੀ ਜਲੂਸ ਨਾ ਨਿਕਲੇ, ਜੇ ਜਾਣਾ ਸੀ ਫਿਰ ਉਹਦੇ ਨਾਲ ਵਗ ਜਾਂਦੀ। ਉਹ ਤਾਂ ਚਾਹੁੰਦੀ ਸੀ ਵੀ ਇਹ ਕਹਦੇ ਵੀ ਹਾਂ ਵਗ ਜਾ।
ਗਗ ਗਗਨ ਵਿਚਾਰੀ ਪਤਾ ਨਹੀਂ ਕੀ ਸੋਚਦੀ ਹੋਊਗੀ।
ਸੋਚੀ ਜਾਵੇ, ਤੂੰ ਉਹਦੇ ਨਾਲ ਰਹਿਣਾ ਕਿ ਮੇਰੇ ਨਾਲ ਰਹਿਣਾਗਾ?
ਆਹੀ ਇੱਕ ਗੱਲ ਆਉਂਦੀ ਹੁੰਦੀ ਹੈਗੀ।
ਆਹੀ ਇੱਕ ਗੱਲ ਆਉਂਦੀ ਹੁੰਦੀ ਹੈਗੀ।
ਮੇਰੇ ਘਰਦਿਆਂ ਮੂਹਰੇ ਵੀ ਆਹੀ ਆਉਂਦੀ, ਮੇਰੇ ਨਾਲ ਰਹਿਣਾ ਕਿ ਉਹਦੇ ਨਾਲ ਰਹਿਣਾ।
ਹਾਂ,
ਹੁਣ ਗੁਆਂਢੀਆਂ ਨਾਲ ਵੀ ਉਹਨਾਂ ਨਾਲ ਰਹਿਣਾ ਕਿ ਮੇਰੇ ਨਾਲ ਰਹਿਣਾ। ਸਾਰੀ ਜ਼ਿੰਦਗੀ ਮੈਂ ਤੇਰੇ ਸਿਰ ਤੇ ਥੋੜੀ ਆ ਕੱਢੀ ਜਾਊਂਗੀ।
ਉਹ ਬੰਦੇ ਬੰਦੇ ਚੰਗੇ ਨਹੀਂ ਹੁੰਦੇ ਮੂਹਰਲੇ, ਬੰਦਿਆਂ ਤੋਂ ਡਰ ਕੇ ਰਹੀਦਾ ਹੁੰਦਾ। ਤੈਨੂੰ ਤਾਂ ਇਹ ਗੱਲਾਂ ਬੇਫਾਲਤੂ ਲੱਗਦੀਆਂ। ਉਹ ਕੋਈ ਅਗਲੇ ਨਾ ਅੱਜ ਕੱਲ੍ਹ ਟਾਈਮ ਬਹੁਤ ਮਾੜਾ ਹੈਗਾ। ਜੇ ਤੈਨੂੰ ਆਇਆ ਨਾ ਵੀ ਕਿਸੇ ਨਾਲ ਵਿਆਹ ਵੂ ਕਰਵਾ ਕੇ ਦੇਖ ਲੈ, ਕਿਸੇ ਨੇ ਰੱਖਣਾ ਨਹੀਂ, ਦੋ ਮਹੀਨਿਆਂ ਬਾਅਦ ਕੋਈ ਨਹੀਂ ਰੱਖਦਾ, ਤੈਨੂੰ ਆਉਣਾ ਇੱਥੇ ਹੀ ਪਊਗਾ ਬਾਅਦ ਚ। ਜੇ ਤੇਰੇ ਦਿਲ ਚ ਐ ਹੋਊਗੀ ਵੀ ਤੂੰ ਕਦੇ ਵੱਸ ਜਾਏਂਗੇ
ਇਹੋ ਜਿਹਾ ਸਟੈਪ ਤਾਂ ਨਾ ਮੈਂ ਚੱਕਣ ਬਾਰੇ ਸੋਚਿਆ ਤੇ ਨਾ ਹੀ ਮੈਂ ਚੱਕਾਂ। ਜੇ ਜਿਵੇਂ ਸਟੈਪ ਚੱਕ ਵੀ ਲਿਆ ਨਾ, ਫਿਰ ਮੈਂ ਵਾਪਸ ਵੀ ਨਹੀਂ ਆਉਂਦੀ ਹੈਗੀ।
ਨਾ ਫਿਰ ਮੈਂ- ਮੇਰੇ ਕੀ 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 ਕਿਹਾ ਮੈਂ?
ਹਾਂ ਫਿਰ ਸਹੀ ਗੱਲ ਆ।
ਕੀ ਕਿੱਥੇ ਕਿੱਥੇ ਜਾਏਂਗੀ ਹੈ?
ਨਾ
ਕਿੱਥੇ ਜਾਏਂਗੀ? ਕਿੱਥੇ ਜਾਏਂਗੀ ਹੈ? ਕਿੱਥੇ ਜਾਏਂਗੀ ਬੋਲ?
ਨਾ
ਜਾ ਕੇ ਦੇਖ, ਤੇਰਾ ਲੱਤਾਂ ਤੋੜ ਦੂੰ ਮੈਂ, ਕਿੱਥੇ ਜਾਏਂਗੀ ਜੇ ਐਂ ਕਿਵੇਂ ਛੱਡਦਾ?
ਛੱਡ ਲੈ ਫਿਰ ਹੁਣ ਹੋਰ ਕੀ ਕਰਾਂ ਮੈਂ? ਹੈ
ਜਾਣਦੀਆਂ ਗੱਲਾਂ ਕਰਦੀ ਆ। ਇਸ ਘਰ ਦੇ ਵਿੱਚ ਤੂੰ ਲੱਤ ਵੀ ਨਹੀਂ ਬਾਹਰ ਕੱਢ ਸਕਦੀ, ਜਾਣਾ ਤਾਂ ਬੜੀ ਦੂਰ ਦੀ ਗੱਲ ਆ।
ਪਤਾ ਨਹੀਂ ਕੀ ਸੋਚਦੀ ਹੋਊਗੀ ਗਗਨ, ਨਾਲੇ ਮੇਰੀ ਭਾਬੀ ਪਤਾ ਨਹੀਂ ਕੀ ਕੁਝ ਸੋਚੂਗੀ ਵੀ ਨੇਹਾ ਤਾਂ ਕਹਿੰਦੀ ਸੀ ਕਿ ਲੱਕੀ ਸੁਧਰ ਗਿਆ, ਇਹੋ ਜਿਹਾ ਕੁਝ।
ਸੋਚੀ ਜਾਵੇ, ਸੋਚੀ ਜਾਵੇ। ਤੂੰ ਗਗਨ ਦੇ ਘਰ ਵਾਲੇ ਨਾਲ ਰਹਿਣਾਗਾ ਕਿ ਗਗਨ ਨਾਲ ਰਹਿਣਾਗਾ?
ਤੈਨੂੰ ਤਾਂ ਅਕਲ ਹੀ ਨਹੀਂ ਹੈਗੀ ਬੋਲਣ ਦੀ।
ਮੈਨੂੰ ਤਾਂ ਜਮਾ ਅਕਲ ਨਹੀਂ ਹੈਗੀ, ਮੈਂ ਤਾਂ ਸਿਰੇ ਦਾ ਬੇਕਾਰ ਬੰਦਾ। ਤੂੰ ਮੇਰੇ ਰਹਿਣਾ ਤਾਂ ਰਹਿ ਪਾ, ਨਹੀਂ ਦੇਖ ਲੈ ਫਿਰ ਨਾ ਮੈਂ ਕਿਤੇ ਜਾਣ ਦੇਵਾਂ।
ਅੱਗੇ ਕਿਹੜੇ ਤੂੰ ਮੈਨੂੰ ਮਹਿਲਾਂ 'ਚ ਜਾਣ ਦਿੰਨਾ, ਜਿਹੜਾ ਹੁਣ ਨਹੀਂ ਜਾਣ ਦੇਂਗਾ।
ਕੋਈ ਗੱਲ ਨਹੀਂ, ਮਹਿਲਾਂ ਨਾਲ ਰਹਿ ਕੇ ਰਾਜੀ ਆਂ ਤਾਂ ਮਹਿਲਾਂ ਵਾਲੇ ਦੇ ਵਗ ਜਾ ਫਿਰ।
ਤੇਰੇ ਤਾਂ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ ਪਿਆ, ਕੋਈ ਗੱਲ ਕਰਦਾ ਉਹਦੇ ਵਿੱਚ ਮੁੰਡਾ ਕਿਤੋਂ ਨਾ ਕਿਤੋਂ ਬਾੜ ਹੀ ਦਿੰਦਾ।
ਤੇਰੇ ਤੇ ਤੇਰੇ ਦਮ ਤੇਰੇ ਦਿਮਾਗ 'ਚ ਕੱਲੇ ਬੰਦੇ ਭਰੇ ਹੋਏ ਨੇ, ਕੱਲੇ ਬੰਦੇ।
ਤੇਰੇ ਦਿਮਾਗ 'ਚ ਭਰੇ ਹੋਏ ਨੇ, ਤੇਰੇ ਦਿਮਾਗ 'ਚ ਸ਼ੱਕ ਵਾਲਾ ਕੀੜਾ ਵੜਿਆ ਹੋਇਆ।
ਤੂੰ ਪੜ੍ਹੀ ਲਿਖੀ ਜ਼ਿਆਦਾ ਨਾ, ਤਾਂ ਕਰਕੇ ਮੇਰੇ ਰਹਿੰਦੀ ਨਹੀਂ ਹੈਗੀ।
ਮੈਨੂੰ ਤਾਂ ਤੂੰ ਅਨਪੜ੍ਹ ਬਣਾ ਰੱਖਿਆ ਇੱਥੇ।
ਅਣ ਅਨਪੜ੍ਹ ਮੈਂ ਅਨਪੜ੍ਹ, ਮੈਂ ਤਾਂ ਆਪ ਧੱਕੇ ਖਾਈ ਜਾਂਦਾ, ਮੇਰੇ ਅੱਖਾਂ 'ਚ ਧੋਖਾ ਹੁੰਦਾ।
ਫਿਰ ਮੈਨੂੰ ਤਾਂ ਨਾ ਧੱਕੇ ਖਵਾ, ਮੇਰੀ ਕੀ ਗਲਤੀ ਆ? ਤੂੰ ਤਾਂ ਚੱਲ ਜਿਹੋ ਜਿਹਾ ਹੈਗਾ ਹੈਗਾ, ਮੈਨੂੰ ਕਿਉਂ ਆਪਦੇ ਨਾਲ ਦਾ ਬਣਾ ਰਿਹਾ?
ਸੰਗ ਨਹੀਂ ਮੰਨਦੀ, ਇੱਥੇ ਰੋਜ਼ ਲੜਨ ਬਹਿ ਜੂਗੀ। ਤੂੰ ਸੇਕੜ ਨੂੰ ਬੰਦਾ ਮੂਹਰਲਾ ਕਮਲਾ ਤਾਂ ਨਹੀਂ ਹੈ, ਰੋਜ਼ ਬੋਲਦਾ ਕਿਸੇ ਗੱਲ ਤੇ ਹੀ ਬੋਲਦਾ ਵੀ ਉਹ ਗੱਲ ਤੋਂ ਬੰਦਾ ਭੰਮ ਜੇ। ਜਿਹੜੇ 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 ਬੰਦੇ ਨਾਲ ਰਹਿਣਾ ਹੋਵੇ ਨਾ, ਬੰਦਾ ਸਮਝ ਜਾਂਦਾ ਹੁੰਦਾ ਵੀ ਹਾਂ।
ਬੰਦਾ ਤਾਂ ਬਿਨਾਂ ਮਤਲਬ ਤੋਂ ਹੀ ਬੋਲਦਾ, ਬੰਦੇ ਨੂੰ ਤਾਂ ਗੱਲ ਵੀ ਨਹੀਂ ਹੁੰਦੀ ਤਾਂ ਵੀ ਬਣਾ ਲੈਂਦਾ। ਕਿੰਨੇ ਕੁ ਵਾਰ ਸਮਝਾਂ, ਗੱਲ ਗੱਲ ਤੇ ਮੈਂ ਹੀ ਸਮਝਾਂ? ਰਿਸ਼ਤਾ ਮੇਰਾ ਕੱਲੀ ਦਾ।
ਹੋਰ ਕੱਲੀ ਦਾ ਫਿਰ ਰਹਿਣਾ ਨਹੀਂ ਮੇਰੇ ਨਾਲ, ਦੱਸ ਦੇ, ਜਾਂ ਤਾਂ ਬੋਲ ਕੇ ਕਹਦੇ ਵੀ ਨਹੀਂ ਰਹਿਣਾ ਮੈਂ।
ਤੂੰ ਮੈਨੂੰ ਧੱਕਾ ਦੇ ਕੇ ਬਾਹਰ ਹੀ ਕੱਢ ਦੇ ਘਰੋਂ, ਮੈਂ ਮੁੜ ਕੇ ਵਾਪਸ ਹੀ ਨਾ ਆਵਾਂ।
ਆ ਬਸ ਗੱਲ ਇੱਥੇ ਖਤਮ ਹੁੰਦੀ ਆ ਵੀ ਧੱਕਾ ਦੇ ਕੇ ਬਾਹਰ ਕੱਢ ਦੇ, ਮੈਂ ਲੋਕਾਂ ਮੂਹਰੇ ਸੱਚੀ ਬਣ ਜਾ ਵੀ ਇਹਨੇ ਮੈਨੂੰ ਘਰੋਂ ਕੱਢਿਆ, ਇਹ ਮਾੜਾ ਵੀ ਮੈਂ ਤਾਂ ਕਰਕੇ ਕਿਸੇ ਦੇ ਰਹਿ ਰਹੀ ਹਾਂ।
ਹੁਣ ਫੇਰ ਬੰਦਾ ਵੜ ਗਿਆ ਹੋਊ ਵਿੱਚ ਦਿਮਾਗ। ਹਾਂ ਬਸ, ਹਾਂ
ਬਸ ਗੱਲ ਇੱਥੇ ਖਤਮ ਆਉਂਦੀ ਹੈ।
ਆਹੀ ਕੁਛ ਆਉਂਦਾ ਹੈ, ਕੌਣ ਭਰਦਾ ਇਹੋ ਜਿਹਾ ਦਿਮਾਗ?
ਮੇਰੀ ਜੇਬ ਖਾਲੀ ਹੈ ਨਾ, ਤਾਂ ਕਰਕੇ ਉਹ ਤੂੰ ਕਰਦੀ ਆ ਉਹ
ਅੱਗੇ ਕਿਹੜੀਆਂ ਚੱਕ ਸੀ ਇਹ 'ਚ, ਅੱਗੇ ਕਿਹੜੇ ਮੋਹਰਾਂ ਰਹਿੰਦੀਆਂ ਸੀਗੀਆਂ ਜੇਬਾਂ 'ਚ?
ਚੱਕ ਸੀ।
ਮੋਹਰਾਂ ਰਹਿੰਦੀ ਸੀ ਨਾਲੇ ਹੋਰ। ਜੇ ਮੇਰੇ ਕੋ ਜੇ ਮੇਰੇ ਮੋਹਰਾਂ ਹੁੰਦੀ ਨਾ, ਰਹਿਣਾ ਤੂੰ ਮੇਰੇ ਤਾਂ ਵੀ ਨਹੀਂ ਸੀ, ਪਰ ਰਹਿੰਦੀ ਜ਼ਰੂਰ।
ਇੰਨਾ ਟਾਈਮ ਕੱਟ ਗਈ ਥੋੜਾ।
ਪਰ ਸਿਰੇ ਵਾਲੀ ਗੱਲ ਕਹਾਏਗੀ ਤੂੰ ਮੈਥੋਂ ਨਾ ਪੜਦੇ ਉਹ ਕਰਾ ਮੈਥੋਂ, ਤੂੰ ਰਹਿਣ ਦੇ ਬਸ।
ਹਾਂ, ਰਹਿ ਕੀ ਗਿਆ ਪੜਦਿਆਂ ਨੂੰ, ਕੀ ਰਹਿ ਗਿਆ ਗਲੀ 'ਚ? ਤੂੰ ਮੇਰਾ ਜਲੂਸ ਕੱਢਤਾ ਹੈ।
ਤੇ ਮੇਰਾ ਨਹੀਂ ਨਿਕਲਦਾ।
ਤੂੰ ਚੁੱਪ ਕਿਉਂ ਨਹੀਂ ਰਹਿੰਦਾ ਹੈਗਾ ਇੰਨਾ ਕਾਹਤੋਂ?
ਚੁੱਪ ਕਰਕੇ ਮਸਲੇ ਨਹੀਂ ਹੱਲ ਹੁੰਦੇ। ਜੇ ਮੇਰੇ ਵਰਗਾ ਚੁੱਪ ਰਹੂ ਨਾ ਤੇ ਝੁੱਡੀ ਵੱਜੂਗਾ, ਪਿੰਡ 'ਚ ਕਹਿਣਗੇ ਤਾਂ ਭੱਜ ਗਈ, ਮੂਰਲਾ ਲੋਲਾ ਸੀਗਾ ਤਾਂ ਨਹੀਂ ਚੁੱਪ ਰਹਿੰਦਾ। ਮੇਰੇ ਸਾਹਮਣੇ ਬਥੇਰੇ ਦੀ ਜਨਾਨੀਆਂ ਉੱਡੀਆਂ ਨੇ, ਕਿਉਂ ਉੱਡੀਆਂ ਨੇ? ਵਿਸ਼ਵਾਸ ਕਰਦੇ ਸੀ, ਕੋਈ ਨਾ ਕੋਈ ਨਾ ਜਾ ਜਾ ਕਿਤੇ ਮਰਜੀ ਜਾ।
ਤੇ ਤੂੰ ਬਿਨਾਂ ਮਤਲਬ ਤੂੰ ਸ਼ੱਕ ਕਰੀ ਚੱਲ, ਕੋਈ ਗੱਲ ਨਾ ਬਾਤ, ਤੂੰ ਤਾਂ ਵੀ ਸ਼ੱਕ ਕਰੀ ਚੱਲ।
ਸ਼ੱਕ ਨਹੀਂ ਕਰਦਾ, ਮੈਨੂੰ ਮੈਨੂੰ ਵਿਸ਼ਵਾਸ ਨਹੀਂ ਹੈਗਾ ਤੇਰੇ ਤੇ, ਤੇਰੇ ਲੱਛਣਾਂ ਕਰਕੇ ਵਿਸ਼ਵਾਸ ਨਹੀਂ ਹੈਗਾ ਮੈਨੂੰ ਤੇਰੇ ਤੇ।
ਕਿਉਂ? ਕੀ ਨਾ ਮੇਰੇ ਕੀ ਲੱਛਣ ਨੇਗੇ?
ਆਹ ਕੱਪੜਾ ਲੀੜਾ ਤਾਂ ਸਾਡੇ ਪਿੰਡ 'ਚ ਕੋਈ ਵੀ ਐਮਏ ਐਮਏ ਕਰੀ ਕੁੜੀਆਂ ਨਹੀਂ ਮੁਕਾ ਪਾਟੇ ਪਾਉਂਦੀ ਜਿਹੜੇ ਤੂੰ ਪਾ ਲੈਣੇ ਵਿਆਹੀ ਬਰੀ ਹੋ ਕੇ।
ਹਾਂ, ਕੱਪੜੇ ਨਾਲ ਤਾਂ ਊਂ ਗਲਤ ਹੋ ਜਾਂਦੀਆਂ ਕੁੜੀਆਂ। ਅੱਛਾ, ਹਾਂ।
ਨਾਲੇ ਇੱਕ ਗੱਲ ਹੋਰ, ਇੰਨੀ ਸੱਚੀ ਸਵਿਤਰੀ ਹੋਵੇ ਨਾ, ਮੰਗ ਭਰ ਕੇ ਰੱਖਿਆ ਕਰ। ਮੰਗ ਪਤਾ ਤੂੰ ਕਿਉਂ ਨਹੀਂ ਭਰਦੀ ਹੈਗੀ?
ਹੂੰ, ਹਾਂ, ਕਿਉਂ ਨਹੀਂ ਭਰਦੀ?
ਦੱਸਾਂ ਤੈਨੂੰ ਸਿਰੇ ਵਾਲੀ ਗੱਲ? ਤੈਨੂੰ ਆਏ ਆ ਵੀ ਪਿੰਡ ਦੇ ਵਿੱਚ ਤਾਂ ਮੈਨੂੰ ਜਾਣਦੇ ਆ ਸਾਰੇ, ਹਨਾ, ਵੀ ਮੈਂ ਵਿਆਹ 'ਚ ਜਾਵਾਂ ਉੱਥੇ ਨਵੇਂ ਨਵੇਂ ਲੈ ਮੁੰਡੇ ਮਿਲਣਗੇ, ਕਹਣੇ ਇਹ ਤਾਂ ਮੰਗ ਨਹੀਂ ਭਰੀ, ਇਹ ਤਾਂ ਕੁਵਾਰੀ ਕੁੜੀ ਆ ਓਏ, ਆਪਾਂ ਇਹਦੇ ਨਾਲ ਗੱਲ ਕਰ ਲੈਂਦੇ ਆ ਵੀ ਇਹ ਵਗ ਜਾ ਕਰੂਗਾ ਡਰਾਈਵਰ ਤੇ ਜਾਂ ਡਰਾਈਵਰ ਕਿਸੇ ਨਾਲ ਲੱਗ ਜੂਗਾ, ਮੈਂ ਅਗਲੇ ਨਾਲ ਗੱਲਾਂ ਮਾਰਿਆ ਕਰੂੰ। ਜਦੋਂ ਮੇਰਾ ਲੋਟ ਆ ਗਿਆ ਮੈਂ ਚੱਲ ਕੇ ਚੱਲ ਬਈ ਬਾਹਰ।
ਤੁਹਾਡੇ ਘਰੇ ਇਹੋ ਜਿਹਾ ਕੁਛ ਚੱਲਦਾ ਸੀ ਹੈ?
ਕਿਹਦੇ ਘਰੇ?
ਤੁਹਾਡੇ ਘਰੇ?
ਸਾਡੇ ਘਰੇ ਨਹੀਂ ਚੱਲਦਾ ਇਹ, ਇਹ ਤੇਰੇ ਦਿਮਾਗ 'ਚ ਇਹ ਚੀਜ਼ ਚੱਲਦੀ ਹੈ, ਮੈਨੂੰ ਤਾਂ ਇਹ ਗੱਲਾਂ।
ਹਾਂ, ਤੇਰੇ ਦਿਮਾਗ 'ਚ ਚੱਲਦੀ ਹੈ, ਤੈਨੂੰ ਤਾਂ ਪੁੱਛਿਆ ਵੀ ਤੁਹਾਡੇ ਘਰੇ ਚੱਲਦਾ ਇਹੋ ਜਿਹਾ ਕੁਛ।
ਸਾਡੇ ਘਰੇ ਇਹ ਜਿਹਾ ਕੁਛ ਨਹੀਂ ਨਾ ਚੱਲਦਾ।
ਫੇਰ ਤੂੰ ਮੈਨੂੰ ਕਿਉਂ ਕਹਿੰਦਾ? ਮੈਂ ਤੈਨੂੰ ਹੀ ਲੱਗਦਾ ਵੀ ਮੈਂ ਊਂ ਤੁਰੀ ਫਿਰਦੀ ਆ।
ਉਹ ਫਿਰ, ਫਿਰ ਮੇਰੇ ਕਹੇ ਤੇ ਚੱਲ, ਫਿਰ ਗੱਲ ਸਿੱਧੀ ਆ।
ਕਿੱਥੇ ਕਿਹੜੀ ਗੱਲ ਨਹੀਂ ਮੰਨੀ ਤੇਰੀ ਮੈਂ? ਕਿਹੜੀ?
ਮੰਗ ਭਰ ਕੇ ਰੱਖਿਆ ਕਰ।
ਪੁਰਾਣੇ ਜ਼ਮਾਨੇ ਦੀਆਂ ਭਰਦੀਆਂ ਸੀ ਐਡੇ ਐਡੇ ਸੰਧੂਰ, ਹੁਣ ਕਾ ਤਾਂ ਊਂ ਕਿਹੜਾ ਪਤਾ ਲੱਗਦਾ ਵਿਆਹੀਆਂ ਹੋਈਆਂ।
ਕੋਈ ਗੱਲ ਪੁਰਾਣੇ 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 ਜ਼ਮਾਨੇ ਦੀਆਂ ਘੁੰਡ ਨਹੀਂ ਚੱਕਦੀ ਸੀ, ਆਪਦੇ ਘਰੇ ਤਾਂ ਰਹਿੰਦੀਆਂ ਸੀਗੀਆਂ, ਸਿਰ 'ਚ ਖੇਤ ਤਾਂ ਨਹੀਂ ਪਾਉਣ ਨੂੰ ਫਿਰਦੀਆਂ ਸੀ।
ਹਾਂ, ਕੱਢ ਕੇ ਕੁੰਡੇ ਇੱਥੇ ਠੇਡੇ ਖਾਂਦੀਆਂ ਫਿਰ ਊਂ ਨੀ ਅੰਨੇ ਦਾ ਦੀਂਦਾ ਕੁੰਡੇ ਦੇ ਵਿੱਚ ਤਾਂ।
ਚੰਗੀਆਂ ਤਾਂ ਚੰਗੀਆਂ ਤਾਂ ਸੀਗੀਆਂ, ਤੁਹਾਡੇ ਵਾਂਗੂ ਐ ਬਾਰ-ਬਾਰ ਤਾਂ ਨਹੀਂ ਕਰਦੀ ਸਾਰਾ ਦਿਨ ਵਿਆਹਾਂ 'ਚ ਫਿਰਨ ਨੂੰ। ਦੱਸ ਵਿਆਹ ਜਦੋਂ ਮੈਂ ਨਹੀਂ ਜਾਂਦਾ ਹੈਗਾ
ਮੇਰੇ ਤੋਂ ਨਹੀਂ ਲੜਿਆ ਜਾਂਦਾ, ਮੇਰੇ ਤੋਂ ਨਹੀਂ ਲੜਿਆ ਜਾਂਦਾ, ਮੈਂ ਥੱਕੀ ਪਈ ਆ, ਮੈਨੂੰ ਸਲਾਮੀ ਪਾਉਣ ਜਾਣ ਦੇ ਤੂੰ। ਮੈਂ
ਨਾ ਸਲਾਮੀ ਪਾ ਕੇ ਆਉਣੀ ਆ। ਹੁਣ ਤਾਂ ਮੈਂ ਜਮਾ ਜਾਣ ਵੀ ਨਹੀਂ, ਨਾ ਮੈਂ ਆਪ ਜਾਵਾਂ, ਮੇਰਾ ਜੀ ਨਹੀਂ ਕਰਦਾ ਵਿਆਹਾਂ 'ਚ ਜਾਣ ਨੂੰ। ਤੇਰਾ ਲੈਦਾ ਹੀ ਜੀ ਕਰਦਾ ਸੀ ਨੱਚਣ ਨੂੰ, ਜਾ ਜਾ ਉੱਥੇ।
ਆ ਤੇਰਾ ਕਾਹਨੂੰ ਜੀ ਕਰਨਾ ਲੜਨ ਨੂੰ?
ਬਸ ਕਿਤੇ ਲੋੜ ਨਹੀਂ ਜਾਣ ਦੀ, ਘਰੇ ਬਹਿ ਜਾਓ ਆਦਾ, ਘਰੇ ਬਹਿ ਜਾਓ ਆਦਾ, ਬਸ ਕਿਤੇ ਨਹੀਂ ਜਾਣਾ, ਰਹਿਣ ਦਿਆ ਕਰੋ ਬਸ।
ਤੇਰਾ ਇੰਨਾ ਤੇਰਾ ਢਿੱਡ ਭਰਦਾ ਨੀ ਲੜ ਕੇ ਤੇਰਾ- ਕਿਉਂ?
ਕਿਤੇ ਵਿਆਹਾਂ ਮੂੰਹ 'ਚ ਫਰੀ ਆ ਵਿਆਹਾਂ 'ਚ ਬਸ।
ਕੋਈ ਨਹੀਂ, ਆਉਣ ਦੇ ਤੁਹਾਡਾ ਵਿਆਹ।
ਕੋਈ ਗੱਲ ਨਹੀਂ, ਮੈਂ ਤਾਂ ਆਪਦੇ ਵੀ ਕਿਸੇ ਸਾਡੇ ਸਾਡੇ ਵਿਆਹ 'ਚ ਵੀ ਜਾਣ ਦੀ ਲੋੜ ਨਹੀਂ ਕਿਤੇ ਰਿਸ਼ਤੇਦਾਰੀ 'ਚ ਗੰਦੀ ਨਹੀਂ ਹੈਗਾ
ਹਾਂ, ਤੈਨੂੰ ਬੁਲਾਉਂਦਾ ਹੀ ਨਹੀਂ ਕੋਈ। ਆਹੋ, ਤੈਨੂੰ ਬੁਲਾਉਂਦਾ ਹੈਗਾ ਕੋਈ? ਬੁਲਾਉਂਦਾ ਹੀ ਨਹੀਂ ਨਾ ਨਾ।
ਨਾ ਬੁਲਾਉਣ ਨੂੰ ਮੈਂ ਨੰਗ ਮਲਾਂਗਾ, ਮੈਂ ਨੰਗ ਮਲਾਂਗਾ ਉਹ ਕਰਦੀ ਹੈਗੀ, ਸਿਰੋਂ ਸਿਰੀ ਚੜੀ ਜਾਂਦੀ ਹੈਗੀ ਐਵੇਂ।
ਤੂੰ ਨਾ ਤੇਰੀ ਆਹੀ ਮੈਨੂੰ ਹਰਕਤ ਬੁਰੀ ਲੱਗਦੀ ਆ। ਮੂੰਹ ਦੀ ਲੜਾਈ ਜਿੰਨੀ ਮਰਜ਼ੀ ਲੜੀ ਚੱਲ, ਜਿਹੜਾ ਤੂੰ ਮੇਰੇ ਤੇ ਹੱਥ ਚੱਕ ਦਿੰਨਾਗਾ।
ਕੋਈ ਗੱਲ ਨਹੀਂ, ਤੇਰੇ ਡਾਂਗਾ ਵੀ ਪਿਆ ਕਰਨੀ ਜੇ ਇਹੀ ਲੱਛਣ ਰਹੇ ਤੇਰੇ। ਚੱਲ ਨਿਕਲ ਤੂੰ, ਦਫਾ ਹੋ ਅੰਦਰ ਚੱਲ,
ਪਿੱਡੀਆਂ ਖਰਾਬ ਕਰਕੇ ਰੱਖ।
ਚੱਲ ਅੰਦਰ। ਬਕਵਾਸ ਕਰਦੀ ਰਹਿੰਦੀ ਹੈ ਸਾਰਾ ਦਿਨ, ਤੈਨੂੰ ਮੈਂ ਤੋੜਦਾ ਸ਼ਗਨਾਂ ਤੇ।
ਹਾਏ ਹਾਏ, ਦੇਖ ਲੈ, ਜਿੱਥੇ ਤੂੰ ਮੰਜਾ ਪੁੱਤ ਖੜਾ ਕਰ ਗਈ ਸੀ ਉਹਦੇ, ਉੱਥੇ ਹੀ ਖੜਾ ਸਾਵੇਂ ਥਾਂ ਤੇ। ਲੈ ਮੰਜਾ ਸਿੱਧਾ ਕਰੀਏ, ਡਾਈਏ।
ਹਾਏ ਹਾਏ, ਕਾਹਦੀ ਗੱਲ ਹੈ, ਕਹਿੰਦੇ ਹੱਸਦਿਆਂ ਦੇ ਘਰ ਵਸਦੇ। ਸੱਚ ਹੀ ਕਿਹਾ ਪੁੱਤ ਕਿਸੇ ਨੇ।
ਸਹੀ ਗੱਲ ਹੈ।
ਹੈ ਜਣੀ ਘਰ ਦੇ ਵਿੱਚ ਕੋਈ ਰਹਿੰਦਾ ਹੀ ਨਹੀਂ ਹੁੰਦਾ।
ਦੇਖ ਲਾ ਭੂਆ, ਮੈਨੂੰ ਤਾਂ ਘਰੋਂ ਕੱਢਤਾ ਸੀ ਨਾ, ਆਪ ਵੀ ਨਹੀਂ ਆਏ ਕਿਤੇ ਵੀ ਮਾੜਾ ਮੋਟਾ ਸਾਫ ਸਫਾਈ ਕਰ ਲਈਏ ਅਸੀਂ।
ਬਰਨ ਉੱਡਦੀ ਐ ਸੁੰਨੇ ਘਰ ਚ ਤਾਂ। ਓਹੋ, ਜਦ ਤੇਰੇ ਨਾਲ ਤਾਂ ਉਹੀ ਮਚੇ ਮੈਂ ਪੁੱਤ। ਸਾਫ ਸਫਾਈ ਇਹ ਕਿਉਂ ਕਰਦੇ ਨੇ ਤੇਰੇ ਘਰ ਦੀ? ਤੂੰ ਇਹਨਾਂ ਦੀ ਕੀ ਲੱਗਦੀ ਐ? ਇਹਨਾਂ ਨੇ ਤਾਂ ਤੈਨੂੰ ਦੁਸ਼ਮਣ ਬਣਾ ਰੱਖਿਆ, ਦੁਸ਼ਮਣ। ਤੂੰ ਤਾਂ ਹਲੇ ਫੇਰ ਵੀ ਨਰਮਾਈ ਵਰਤਦੀ ਸੀ ਵੀ ਚੱਲ ਕੋਈ ਨਾ,
ਨਾ ਭੂਆ,
ਅਸੀਂ ਸਕੀਆਂ ਭੈਣਾਂ। ਸਕੀ ਭੈਣ ਨੇ ਏਡਾ ਵੱਡਾ ਧੋਖਾ ਕਰਤਾ ਤੇਰੇ ਨਾਲ।
ਕਿਉਂ ਮੁੱਲ ਪਾ ਲਿਆ ਇਹ ਘਰ ਦਾ? ਕਾਹਤੋਂ ਵੇਚਦੇ ਨੇ? ਮੇਰੇ ਘਰ ਦੀ ਇੰਨੀ ਤਕਲੀਫ ਹੋ ਗਈ ਇਹਨਾਂ ਨੂੰ।
ਕੋਈ ਨਾ ਪੁੱਤ, ਇਹਨਾਂ ਨੂੰ ਕੱਲਿਆਂ ਨੂੰ ਕੋਠੀ ਨਹੀਂ ਮੈਂ ਵੇਚਣ ਦਿੰਦੀ। ਸੌਦਾ ਹੋਊਗਾ ਤਾਂ ਸਾਰੇ ਘਰ ਦਾ ਇਕੱਠਾ ਹੋਊਗਾ। ਤੇਰੇ ਇੱਥੇ ਕੱਲੀ ਦਾ ਕੀ ਵੱਟੀ ਦਾ? ਹੁਣ ਇੰਨਾ ਟਾਈਮ ਤਾਂ ਤੂੰ ਮੇਰੇ ਕੋਲ ਰਹਿ ਕੇ ਆਈ ਆ।
ਉਹੀ ਤਾਂ ਗੱਲ ਹੈ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਪੇ ਕਰੂੰਗੀ ਗੱਲ।
ਪਤਾ ਨਹੀਂ ਘਰੇ ਚਾਹ ਪਾਣੀ ਨੂੰ ਕੁਛ ਹੋਊ, ਪਤਾ ਨਹੀਂ ਭੂਆ।
ਕੋਈ ਨਾ ਪੁੱਤ, ਸਭ ਕੁਝ ਮੰਗਵਾ ਲਾਂਗੇ ਆਪਾਂ, ਤੂੰ ਫਿਕਰ ਕਿਉਂ ਕਰਦੀ ਐ? ਰੋਟੀ ਨੂੰ ਤਾਂ ਆਪਾਂ ਢਿੱਡ ਭਰ ਕੇ ਹੀ ਪਵਾਂਗੇ, ਚਾਹ ਵੀ ਪੀਵਾਂਗੇ ਤੇ ਰੋਟੀ ਵੀ ਖਾਵਾਂਗੇ। ਹੈਂ ਦੱਸ, ਕਹਿੰਦੇ ਪਰਮਾਤਮਾ ਤਾਂ ਕਹਿੰਦੇ ਉਹ ਡੱਬੀ 'ਚ ਕੀੜਾ ਬੰਦ ਕਰਤਾ ਸੀ, ਉਹਨੂੰ ਵੀ ਉਹਨੂੰ ਦਿੱਤਾ ਸੀ ਖਾਣ ਨੂੰ। ਆਪਾਂ ਤਾਂ ਫੇਰ ਵੀ ਇਨਸਾਨ ਆ।
ਸਹੀ ਗੱਲ, ਸਹੀ ਗੱਲ ਹੈ ਭੂਆ। ਦੇਖਦੀਆਂ ਹੀ ਨਹੀਂ ਹੈਗੀਆਂ ਭੂਆ, ਪਤਾ ਨਹੀਂ ਘਰੇ ਨੇ।
ਜਦੋਂ ਮੈਨੂੰ ਤਾਂ ਲੱਗਦਾ ਮੇਰਾ ਪਤਾ ਲੱਗ ਗਿਆ, ਜਦੋਂ ਇਹਨਾਂ ਨੂੰ ਪਤਾ ਲੱਗਣਾ ਭੂਆ ਆ ਗਈ, ਫੇਰ ਕਾਹਨੂੰ ਅੰਦਰੋਂ ਨਿਕਲਦੀਆਂ ਨੇ।
ਉਹ ਤਾਂ ਨੇਹਾ ਤਾਂ ਪਿੰਡ ਗਈ ਹੋਈ ਆ ਭੂਆ, ਡੈਡੀ ਦੱਸਦਾ ਸੀਗਾ ਮੈਨੂੰ।
ਪਿੰਡ ਗਈ ਹੋਈ ਆ?
ਹਾਂ, ਪਿੰਡ ਆ ਗਈ ਉਹ ਤਾਂ।
ਠੀਕ ਹੈ, ਤਾਈਓ ਰੌਲਾ ਘੱਟ ਹੈ ਘਰ ਦੇ ਵਿੱਚ, ਨਹੀਂ ਤਾਂ ਹੁਣ ਨੂੰ ਉਹ ਐ ਆਉਂਦੀ ਅੱਗ ਦੇ ਭੁੱਕੇ ਵਾਂਗੂ ਮੱਚਦੀ ਆਪਣੇ ਕੋਲੇ।
ਹਾਂ। ਹੂੰ।
ਦੇਖ ਲੈ ਉਹਦੇ ਕਿੰਨਾ ਮੱਚਦੀ ਸੀ, ਕਿਵੇਂ ਸਿਰ ਸਿਰ ਚੜ ਚੜ ਕੇ ਬੋਲਦੀ ਤੀ ਉਹ। ਗੱਲ ਕਰ ਠੀਕ ਹੈ, ਹੈਗੀ ਮੇਰੀ ਭਤੀਜੀ, ਮੈਂ ਕੁਛ ਕਹਿ ਨਹੀਂ ਸਕੀ। ਜੇ ਕੋਈ ਹੋਰ ਬੋਲਦੀ ਨਾ, ਮੈਂ ਗੁੱਤੋਂ ਫੜ ਕੇ ਉਹਨੂੰ ਥੱਲੇ ਸਿੱਟ ਲਾਂਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਫੋਟੋ ਨਾਲ ਵਿਆਹ ਦੇ ਭਾਗ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਹਦਾ ਕਰੈਕਟਰ ਹੈਗਾ ਬਾਹਲੀ ਭੋਲੀ ਦਾ ਤੇ ਮੈਂ ਬਹੁਤ ਚਲਾਕ ਆ, ਹਨਾ। ਤੇ ਦਰਅਸਲ ਗੱਲ ਇਹ ਆ ਕਿ ਮੈਨੂੰ ਕਰੈਕਟਰ ਇਦਾਂ ਦਾ ਮਿਲਿਆ ਹੋਇਆ ਕਿ ਮੈਂ ਬਹੁਤ ਚਲਾਕ ਦਿਖਾਈ ਗਈ ਆ। ਜੋਤੀ, ਵੈਸੇ ਮੈਂ ਇੰਨੀ ਚਲਾਕ ਹੈਗੀ ਆ?
ਨਹੀਂ ਹੈ ਨਹੀਂ।
ਵੈਸੇ ਵੀਡੀਓ ਦੇ ਵਿੱਚ ਜਿੱਦਾਂ ਦਾ ਕਰੈਕਟਰ ਮਿਲਦਾ ਸਾਨੂੰ ਉਵੇਂ ਦਾ ਹੀ ਕਰਨਾ ਪੈਂਦਾ ਗਾ। ਤੇ ਬਾਕੀ ਬਾਹਲਾ ਸੀਰੀਅਸ ਨਾ ਲਿਆ ਕਰੋ ਤੁਸੀਂ ਤਾਂ ਮੈਨੂੰ ਦੇ ਧੜੇ ਦੀਆਂ ਗਾਲਾਂ ਕੱਢਦੇ ਹੋ, ਉਹ ਖੁੱਲੇ ਵਾਲਾਂ ਲਈ ਆਏ ਆ ਜੀ, ਉਹ ਵਾਲ ਖੁੱਲੇ ਰੱਖਦੀ ਆ, ਉਹਨੂੰ ਘਰੋਂ ਕੱਢ ਦੋ, ਉਹਨੂੰ ਐ ਕਰ ਦੋ। ਬਖਸ਼ ਦੋ ਮੈਨੂੰ ਕਾਹਦੇ ਵਾਸਤੇ, ਮੈਂ ਤਾਂ ਤੁਹਾਨੂੰ ਕੁਝ ਕਹਿੰਦੀ ਨਹੀਂ। ਉਹ ਇੱਕ ਸਟੋਰੀ ਹੈਗੀ, ਬਹੁਤ ਘਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਕਿ ਝੂਠ ਬੋਲ ਕੇ ਵਿਆਹ ਕਰ ਦਿੰਦੇ ਨੇ, ਮੁੜ ਕੇ ਕੁੜੀ ਨੂੰ ਤੰਗ ਕਰ ਦਿੰਦੇ ਨੇ। ਨਾ ਕੁੜੀ ਘਰ ਦੀ ਰਹਿੰਦੀ ਹੈ, ਨਾ ਘਾਟ ਦੀ ਰਹਿੰਦੀ ਹੈ, ਵਿਚਾਲੇ ਫਸ ਜਾਂਦੀ ਆ। ਬੋਲ ਕੁਛ ਤੂੰ ਵੀ।
ਨਹੀਂ, ਬਸ ਤੂੰ ਹੀ ਬੋਲ ਦੇ।
ਲੈ ਦੱਸ, ਬੋਲ। ਵੈਸੇ ਵੀ ਇਹ ਵੀਡੀਓ 'ਚ ਵੀ ਤੁਹਾਨੂੰ ਪਤਾ ਹੀ ਆ ਘੱਟ ਬੋਲਦੀ ਹੁੰਦੀ ਆ, ਹਨਾ।
ਨਹੀਂ।
ਤੇ ਭੋਲਾ ਜਿਹਾ ਮੂੰਹ ਕਰਕੇ ਉਹਦੀ ਕਹਿੰਦੀ ਆ, ਦੀਦੀ ਅਸੀਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ।
ਇੱਥੇ ਵੀ ਨਹੀਂ ਬੋਲਣਾ, ਇਹ ਇੱਥੇ ਵੀ ਨਹੀਂ ਬੋਲਦੀ ਹੈਗੀ।
ਇੰਨਾ।
ਸੋ ਤੁਸੀਂ ਸਾਡੇ ਪਾਰਟਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਉਮੀਦ ਕਰਦੀ ਹਾਂ ਅੱਗੇ ਜਿਹੜੇ ਅਸੀਂ ਪਾਰਟ ਬਣਾ ਰਹੇ ਹਾਂ, ਕਨਸੈਪਟ ਸਾਡੇ ਸੋਚੇ ਹੋਏ ਨੇ, ਤੁਸੀਂ ਉਹਨਾਂ ਨੂੰ ਵੀ ਇਦਾਂ ਹੀ ਪਿਆਰ ਦੇਵੋਗੇ। ਥੋ- ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਹੋਰ ਬਹੁਤ ਸੋਹਣੇ ਸੋਹਣੇ ਕਨਸੈਪਟ ਸੋਚ ਰੱਖੇ ਨੇ ਤੇ ਜਲਦੀ ਤੁਹਾਡੇ ਨਾਲ ਨਾਲ ਸਾਂਝੇ ਕਰਾਂਗੇ। ਤੇ ਬੈਲ ਆਈਕਨ ਜ਼ਰੂਰ ਦਬਾਇਓ, ਘੰਟੀ ਜੀ ਵਜਾਉਣੀ ਆ, ਤਾਂ ਕਿ ਅਸੀਂ ਜਿਹੜੇ ਨਵੇਂ ਨਵੇਂ ਕਨਸੈਪਟ ਤਿਆਰ ਕੀਤੇ ਨੋਟੀਫਿਕੇਸ਼ਨ ਦੇ ਉੱਤੇ ਆ ਜਾਇਆ ਕਰਨ। Thank you so much.
ਸਤਿ ਸ਼੍ਰੀ ਅਕਾਲ।